ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਤੁਹਾਨੂੰ ਪਤਾ ਹੀ ਹੈ ਵੀ ਪੋਲਟਰੀ ਫਾਰਮ ਦਾ ਕੰਮ ਆਪਣਾ ਚੱਲਦਾ ਸੀਗਾ, ਜਿਹੜਾ ਕਿ ਥੋੜ੍ਹੇ ਜਿਹੇ ਕੁ ਪੈਸਿਆਂ ਦੀ ਸ਼ਾਰਟ ਕਰਕੇ ਰੁਕਿਆ ਹੋਇਆ ਸੀਗਾ। ਤੇ ਹੁਣ ਕਣਕ ਦੇ ਪੈਸੇ ਆ ਗਏ, ਹੁਣ ਸਮਾਨ ਲੈਣ ਦੀ ਤਿਆਰੀ ਕਰ ਰਿਹਾ ਸੀਗਾ ਤਾਂ ਇੱਕ ਮਿੱਤਰ ਪਿਆਰੇ ਦਾ ਆਪਾਂ ਨੂੰ ਫੋਨ ਆਇਆ, ਕਹਿੰਦਾ ਵੀ ਮੈਂ ਥੋੜ੍ਹਾ ਕੁ ਟਾਈਮ ਸਮਾਨ ਯੂਜ਼ ਕੀਤਾ ਸੀਗਾ ਪੋਲਟਰੀ ਫਾਰਮ ਦਾ, ਵੀ ਮੈਂ ਪੋਲਟਰੀ ਫਾਰਮ ਬੰਦ ਕਰਤਾ, ਵੀ ਜੇ ਤੁਸੀਂ ਸਮਾਨ ਲੈਣਾ ਇੱਕ ਵਾਰ ਆ ਕੇ ਦੇਖ ਜਾਓ। ਵੀ ਥੋੜ੍ਹਾ ਜਿਹਾ ਟਾਈਮ ਹੀ ਯੂਜ਼ ਕੀਤਾ ਉਹਨਾਂ ਨੇ ਸਮਾਨ, ਤਾਂ ਉਹ ਦੇਖਣ ਦੇ ਵਾਸਤੇ ਅਸੀਂ ਚਮਕੌਰ ਸਾਹਿਬ ਦੇ ਲਾਗੇ ਪਿੰਡ ਪੈਂਦਾ ਏ, ਉੱਥੇ ਪਹੁੰਚੇ ਸੀਗੇ। ਤੇ ਉਹਨਾਂ ਨੇ ਵੀ ਬੜੇ ਬੇਲਣ ਬੇਲੇ ਵਿਚਾਰਿਆਂ ਨੇ, ਪਰ ਬਟ ਨਹੀਂ ਸਕਸੈਸ ਹੋਏ। ਥੋੜ੍ਹਾ ਜਿਹਾ ਇੱਕ ਮਤਲਬ ਕਹਿਣ ਦਾ ਭਾਵ ਜਿਹੜੀ ਸ਼ੈੱਡ ਬਣਾ ਹੋ ਗਈ ਥੋੜ੍ਹੀ ਜਿਹੀ ਇੱਕ, ਮਤਲਬ ਬਗੈਰ ਪੁੱਛੇ ਤੇ ਉਹ ਬਣਾ ਹੋ ਗਈ, ਹਾਈਟ ਵੀ ਜ਼ਿਆਦਾ ਦੇ ਹੋ ਗਈ, ਚੌੜਾਈ ਵੀ ਜ਼ਿਆਦਾ ਦੇ ਹੋ ਗਈ, ਜਿਹਦੇ ਕਰਕੇ ਕਹਿਣ ਦਾ ਭਾਵ ਇੱਥੇ ਉਹਨਾਂ ਤੋਂ ਆਪਣਾ ਟੈਂਪਰੇਚਰ ਵਗੈਰਾ ਮੇਨਟੇਨ ਨਹੀਂ ਹੋਇਆ ਪ੍ਰੋਪਰ ਢੰਗ ਦੇ ਨਾਲ। ਅਤੇ ਬਾਕੀ ਉੱਦਾਂ ਸ਼ੈੱਡ ਵਧੀਆ ਬਣੀ ਹੋਈ ਹੈ। ਤਕਰੀਬਨ ਇਹਨਾਂ ਕੋਲ ਸਮਾਨ ਜਿਹੜਾ ਪਿਆ ਹੈਗਾ ਏ, ਉਹ ਸਮਾਨ ਮਹਾਂ ਦੇਖਣ ਆਇਆ ਸੀ। ਮੇਰੇ ਨਾਲ ਮਿਹਰ ਸਿੰਘ ਵੀ ਆਇਆ ਹੋਇਆ ਅਤੇ ਮੇਰਾ ਮਿੱਤਰ ਪਿਆਰਾ ਸੁਲੱਖਣ ਵੀ ਆਇਆ ਹੋਇਆ। ਜਿਵੇਂ ਕਿ ਪੱਠੀਆਂ ਵਗੈਰਾ ਪਈਆਂ ਇਹ ਥੋੜ੍ਹਾ ਕੁ ਟਾਈਮ ਯੂਜ਼ ਕੀਤੀਆਂ ਹੋਈਆਂ। ਉਹ ਕਹਿੰਦੇ ਵੀ ਦੋ ਕੁ ਤਿੰਨ ਕੁ ਲਾਟਾਂ ਦੇ ਵਿੱਚ ਯੂਜ਼ ਕੀਤੀਆਂ ਹੋਈਆਂ। ਅਤੇ ਦੋ ਭੱਠੀਆਂ ਪਈਆਂ ਇਹ, 30 ਭੱਠੀ ਆ ਜਿਹੜੀ ਢੋਲ ਦੀ ਤਿਆਰ ਕਰਾਈ ਹੋਈ ਹੈ, ਉਹ ਪਈ ਹੈ। ਯਾਨੀ ਸਮਾਨ ਇਹਨਾਂ ਕੋਲ ਸਾਰਾ ਹੀ ਹੈਗਾ ਤਕਰੀਬਨ। ਬਾਕੀ ਕਹਿੰਦੇ ਵੀ ਛਾਂਟ ਕੇ ਤੁਹਾਨੂੰ ਲੱਗਦਾ ਜੇ ਵੀ ਕੋਈ ਵਧੀਆ ਘਟੀਆ ਆਪਣਾ ਦੇਖ ਕੇ ਲੈ। ਹੁਣ ਪਾਈਪ ਲਾਈਨ ਹੈਗੀ ਹੈ ਸਾਰੀ ਉੱਪਰ ਤੇ, ਆਹ ਭੱਠੀਆਂ ਦੇ ਪਾਈਪ ਵਗੈਰਾ ਹੋ ਗਏ ਸਾਰੇ ਹੀ। ਅਤੇ ਬਾਕੀ ਪਤਾ ਨਹੀਂ ਕੀ ਦਿੱਕਤ ਹੋਈ ਹੋਣੀ ਆ ਬਾਈ ਇਹਨਾਂ ਨੂੰ, ਅਤੇ ਉਹਨਾਂ ਨੇ ਬਲੌਗ ਦੇ ਵਿੱਚ ਤਾਂ ਚਲੋ ਆਉਣਾ ਨਹੀਂ ਹੈਗਾ। ਬਹੁਤ ਹਰ ਇੱਕ ਬੰਦੇ ਦੀ ਆਪਣੀ ਆਪਣੀ ਉਹ ਚੁਆਇਸ ਹੁੰਦੀ ਆ ਨਾ। ਅਤੇ ਪਾਈਪਾਂ ਪੂਪਾਂ ਸਾਰੀਆਂ ਹੈਗੀਆਂ, ਡਰਿੰਕਰ ਹੈਗੇ, ਫੀਡਰ ਹੈਗੇ ਆ, ਸਾਰਾ ਕੁਛ ਹੈਗਾ। ਇੱਥੇ ਪੱਖੇ ਵਗੈਰਾ ਵੀ ਲਾਏ ਵੇ ਸੀ ਬਾਈ ਇਹਨਾਂ ਨੇ, ਪੱਖੇ ਵਗੈਰਾ ਵੀ ਹੈਗੇ ਸਾਰੇ। ਉੱਧਰ ਨੂੰ ਵੀ ਆਪਾਂ ਦੇਖਾਂਗੇ ਸਾਰਾ ਕੁਛ ਕਿਵੇਂ ਬਣਦੀ ਹੈ ਗੱਲਬਾਤ, ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹਾਂ, ਕਿਵੇਂ ਦੇਖਦੇ, ਦੇਖਿਆ ਸਮਾਨ ਸਮੂਨ ਮਾੜਾ ਜਿਹਾ, ਕਿਆ ਕਹਿੰਦਾ ਸਮਾਨ ਦੇਖਤਾ ਉੱਧਰ ਨੂੰ?
ਸਮਾਨ ਵਧੀਆ ਹੈ ਯਾਰ।
ਹਾਂ, ਸਮਾਨ ਦੇਖ ਲਿਆ।
ਸਮਾਨ ਵਧੀਆ।
ਸਮਾਨ ਤਾਂ ਫੀਡਰ ਤਾਂ ਇੱਧਰ ਵੀ ਪਏ ਆ, ਫੀਡਰਾਂ ਦੇ ਭਾਂਡੇ ਆ, ਕੋਨ ਕੂਨ ਵਗੈਰਾ ਪਏ ਆ।
ਅੱਛਾ, ਆਹ ਸੰਦੂਕ ਵੀ ਬੜਾ, ਇਹ ਸੰਦੂਕ ਮੈਂ ਕਹਿੰਦਾ ਇਹ ਵੀ ਪੁਰਾਣੇ ਜ਼ਮਾਨੇ ਦਾ ਹੀ ਲੱਗਦਾ ਪੂਰਾ ਇਹ ਹੈਂ।
ਪੁਰਾਣਾ ਹੀ ਆ, ਹਾਂ, ਕਾਫੀ ਪੁਰਾਣਾ ਸੰਦੂਕ।
ਕਿ ਰਿਪੇਅਰ ਹੋਇਆ? ਪਰ ਨਹੀਂ, ਰਿਪੇਅਰ ਤਾਂ ਨਹੀਂ ਹੋਇਆ ਪਿਆ। ਪਹਿਲਾਂ ਅਸੀਂ ਆਪਣਾ ਦੂਆ ਕੰਮ ਛੱਡ ਕੇ ਪਹਿਲਾਂ ਸੰਦੂਕ ਦੀ ਉਹ ਬਣਾ ਦਈਏ ਵੀਡੀਓ। ਹੈ ਦੇਖਦਾ ਕਿਆ ਘੈਂਟ ਗੱਲਬਾਤ ਹੈ ਕਿ ਸਾਡੇ ਰਿਸ਼ਤੇਦਾਰ ਕੋ ਦੇਖੋ ਕਿੱਕਣਾ ਡਿਜ਼ਾਈਨ ਬਣਾਇਆ ਹੋਣਾ ਕਿਸੇ ਟਾਈਮ ਤੈਨੂੰ ਕਾ ਮਿਹਰ।
ਲੱਕੜੀ ਘੜੀ ਵੀ ਆ, ਹਾਂ।
ਕਢਾਈ ਕਰਕੇ। ਅੱਛਾ, ਇਹ ਤਕਰੀਬਨ 100 ਸਾਲ ਪੁਰਾਣਾ ਹੋਊਗਾ।
ਕਿੰਨਾ ਕੁ ਹੋਊਗਾ
ਹੋਊਗਾ ਇੰਨਾ ਦਾ।
ਹੋਣਾ ਇੰਨਾ ਵਾ।
ਹੂੰ ਹੂੰ।
ਆਈਡੀਆ ਹੈ ਨਾ? ਦੇਖ ਲੈ ਜਦ ਆਏ ਉਹ ਬਣਦੀਆਂ ਦੀਆਂ, ਫਿਰ ਆਹ ਪੇਟੀਆਂ ਬਣ ਗਈਆਂ ਦੇਖ ਲੈ
ਹਾਂ।
ਉਹ ਬੇਟੇ ਚ ਸਮਾਨ ਪਿਆ ਦਾ।
ਆ ਕੇ। ਅੱਛਾ, ਉਹਦੇ 'ਚ ਵੀ ਸਮਾਨ ਪਿਆ।
ਹੂੰ।
ਕਮਾਲ ਆ, ਕਮਾਲ ਆ। ਕਿ ਬਾਈ ਕਿੰਨਾ ਕਹਿੰਦਾ ਬਾਈ, ਕਿੰਨੇ ਕੁ ਡਰਿੰਕਰ, ਕਿੰਨਾ ਕੁ ਉਹ ਆ?
ਸਮਾਨ ਸਾਰਾ ਸਾਂਭਿਆ ਹੋਇਆ।
100 ਕਹਿੰਦੇ,
100 ਤੇ ਉੱਪਰ ਆ,
ਹੈਂ,
120, 120 ਦੇ ਕਰੀਬ ਕਹਿੰਦੇ।
100 ਤੇ ਉੱਪਰ ਆ।
120 ਦੇ ਕਰੀਬ ਹੈ।
ਹੂੰ। ਬਾਕੀ ਉਹਦੇ 'ਚ ਵੀ ਪਏ ਆ।
ਉਹਦੇ ਵਿੱਚ। ਅੱਛਾ,
ਹੂੰ
ਠੀਕ ਹੈ, ਤਾਂ ਸੰਭਾਲ ਕੇ ਰੱਖਿਆ ਹੋਇਆ ਬਾਈ ਨੇ ਸਮਾਨ ਤਾਂ।
ਹੂੰ।
ਉੱਧਰ ਪੱਠੀਆਂ ਆਈਆਂ ਤਾਂ
ਭੱਠੀਆਂ ਮੈਂ ਦਿਖਾਇਆ, ਇੱਕ ਭੱਠੀ ਇੱਥੇ ਰੱਖ ਦਿੱਤਾ ਬਾਈ, ਇੱਧਰ ਕਿਤੇ ਪਈ।
ਢੋਲ
ਆ ਬਾਈ, ਹਾਂ ਆਹ ਪਈ ਹੈ ਲੈ,
ਇਹ ਲੱਕੜ ਲੱਕੜ ਪਾ ਕੇ ਚਲਾਉਣੇ ਵਾਲੀ।
ਇਹ ਲੱਕੜ ਵਾਲੀ ਹੈ ਨਾ,
ਹੂੰ
ਗੁਰਦਿਆਂ ਵਾ।
ਉਹ ਦੂਈ ਬਰਾਦੇ ਵਾਲੀ ਹੈ ਨਾ।
ਹੂੰ
ਇਹ ਤਾਂ ਨਵੀਂ ਪਈ ਬਾਈ ਦੇ ਖਾਣੇ, ਇਹ ਨਵੀਂ ਪਈ ਆ।
ਹੂੰ। ਬਹੁਤ ਭਾਰੀ ਢੱਕਣ ਬਣਾਇਆ ਵਾ।
ਤੇ ਅੱਗ ਕਰ ਗਈ ਹੈ ਚੱਕਰ ਇਹ ਸਿੱਧੀ ਹੈਂ, ਯੂਜ਼ ਹੀ ਨਹੀਂ ਕੀਤੀ ਭਾਜੀ, ਕਹਿੰਦੇ ਨਵੀਂ ਪਈ ਆ, ਨਵੀਂ ਪਈ ਆ।
ਹੂੰ। ਤੇ ਵਰਤੀ ਉਹ ਨਹੀਂ ਹੈਗੀ, ਵਰਤੀ ਉਹ ਨਹੀਂ ਹੈਗੀ। ਹੂੰ
ਪੈਪ ਪੂਪ ਵੀ ਸਾਰੇ ਨਵੇਂ ਆ, ਤਾਂ ਨਹੀਂ ਗੱਲ ਕਰਦੇ, ਬਹੁਤਾ ਬਹੁਤਾ ਟਾਈਮ ਨਹੀਂ ਚੱਲਿਆ ਵਾ ਕੰਮ ਯਾਰ।
ਹੂੰ।
ਬਾਕੀ ਆਹ ਹੋਰ ਕਿਆ ਕਿਆ ਹੁੰਦਾ ਹੈ? ਆਹੀ ਕਿਸੇ ਹੁੰਦਾ?
ਉਹ ਪਾਣੀ ਵਾਲਾ ਡਰਿੰਕਰ, ਉਹ ਕਹਿੰਦੇ ਇੱਧਰ ਘਰਾਂ ਪਏ ਆ।
ਅੱਛਾ, ਉਧਰ ਘਰਾਂ ਪਏ ਹੈ।
ਹੂੰ।
ਬਾਕੀ ਇੱਥੇ ਆ ਫੀਡਰ ਫੀਡਰ ਪਏ ਆ ਉਰੇ, ਫੀਡਰ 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 ਕਿਆ ਕਹਿੰਦੇ ਹੁੰਦੇ ਫੀਡਰ।
ਠੀਕ ਆ।
ਤੇ ਜਿਹੜੇ ਉਹ ਪੱਖੇ ਪੱਖੇ ਭਾਜੀ ਉਹ ਕਹਿੰਦੇ ਕਿੱਥੇ ਪਏ ਤੇ? ਉਹ ਵੀ ਘਰੇ ਪਏ ਆ ਬਾਈ ਦੇ। ਹੈਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਆ ਕਹਿੰਦੇ ਸੁਲੱਖਣ ਬਾਈ, ਫੌਜੀ ਦੀ ਗੱਲ ਵੀ ਬਾਈ ਨੇ ਕੰਮ ਕਾਹਦੇ ਛੱਡਿਆ?
ਆ ਪਹਿਲਾਂ ਕਹਿੰਦੇ ਲੋਕਡਾਊਨ ਲੱਗ ਗਿਆ ਜਾਂ ਪਿਗਰੀ ਦਾ ਕੰਮ ਸ਼ੁਰੂ ਕਰਿਆ ਤਾਂ ਕਹਿੰਦੇ ਪਹਿਲਾਂ।
ਹਾਂ, ਅੱਛਾ,
ਹਾਂ, ਫਿਰ ਉਹਦੇ ਬਾਅਦ ਖੁਰਾਕ ਨਹੀਂ ਕਹਿੰਦੇ ਪੂਰੀ ਹੋਈ ਲੋਕਡਾਊਨ ਕਰਕੇ, ਜਾਂ
ਹਾਂ,
ਮਾਲ ਵਿਕਿਆ ਨਹੀਂ,
ਮਾਲ ਨਹੀਂ ਵਿਕਿਆ ਹੈਗਾ, ਰੇਟ ਡਾਊਨ ਮਿਲਦਾ ਤਾਂ ਬਹੁਤ।
ਅੱਛਾ, ਲੋਕਡਾਊਨ ਦੇ ਦਿਨਾਂ 'ਚ ਫੇਲ ਹੋਇਆ ਵਾ ਕੰਮ ਯਾਰ ਬਾਈ।
ਹੂੰ
ਪੱਕੀ ਗੱਲ ਆ, ਲੋਕਡਾਊਨ ਦੇ ਦਿਨਾਂ ਵਿੱਚ ਬਹੁਤ ਲੋਕਾਂ ਦਾ ਫੇਲ ਹੋਇਆ ਕੰਮ।
ਹੂੰ।
ਚਲੋ ਬਾਈ ਨੇ ਦੁਬਾਰੇ ਫਿਰ ਟਰਾਈ ਨਹੀਂ ਕਰੀ ਹੋਣੀ। ਫਿਰ ਉਹ ਜਦ ਇੱਕ ਵਾਰ ਕਹਿੰਦੇ ਹੁੰਦੇ ਰਗੜਾ ਜਿਹਾ ਲੱਗ ਜਾਂਦਾ, ਫਿਰ ਬੰਦਾ ਉਹ ਕਹਿੰਦਾ ਵੀ ਦੁੱਧ ਦਾ ਫੂਕਿਆ ਹੋਇਆ ਫਿਰ ਲੱਸੀ ਨੂੰ ਫੂਕਾਂ ਮਾਰ ਕੇ ਪੀਂਦਾ,
ਰਗੜਾ, ਹਾਂ, ਫਿਰ ਘਬਰਾ ਜਾਂਦਾ ਬੰਦਾ। ਹੂੰ ਹੂੰ
ਉਹੀ ਕੰਮ ਹੋਇਆ ਪਿਆ।
ਉਹ ਗੱਲ ਹੋ ਜਾਂਦੀ ਹੈ ਫਿਰ, ਹਨਾ।
ਹੂੰ। ਡਰ ਜਾਂਦਾ ਬੰਦਾ ਫਿਰ।
ਡਰ ਜਾਂਦਾ ਵਾਕਈ, ਸਹੀ ਗੱਲ ਹੈ।
ਹਫ਼ਤੇ ਹੋ ਮੁੜ ਕੇ
ਹਾਂ। ਬਾਕੀ ਭਿਖਾਰੀਆਂ ਦੋ ਹੀ ਰੱਖੀਆਂ ਹੋਈਆਂ ਨੇ, ਇਹ ਤੋਂ ਬਾਅਦ ਪੋਲਟਰੀ ਦੇ ਕੰਮ 'ਚ ਫਿਰ।
ਲੋਕਾਂ ਨੂੰ
ਭਿਖਾਰੀਆਂ ਹੋਰ ਫਿਰ ਪਤਾ ਨਹੀਂ, ਹੁਣ ਬਾਈ ਨੂੰ ਪਤਾ ਹੋਊਗਾ ਵੀ ਬਾਕੀ ਨੇ ਕਿਆ ਸਾਧਨ ਕਰਦੇ, ਚੱਲ ਪੁੱਛ ਲਾਂਗੇ ਉਹ ਵੀ।
ਹੂੰ, ਜਾਂ ਲੱਕੜ ਵਾਲੀ ਫਿਰ ਇੱਕ ਬਹੁਤ ਸੇਕ ਦੇ ਦਿੰਦੀ ਆ, ਉਹ ਕਈਆਂ ਦਾ ਕੰਮ ਕਰ ਦਿੰਦੀ ਆ।
ਚੁਕਾ ਨੇ ਕਿਸੇ ਨੂੰ
ਹਾਂ, ਇਹ ਵੀ ਗੱਲ ਹੈਗੀ, ਉਹ ਦੱਸਦਾ ਤਾਂ ਮੈਨੂੰ ਉਹ ਆਈ ਵੀ ਵਾਲਾ ਹੈ ਨਾ, ਜਿਹੜੀ ਲੱਕੜ ਢੋਲ ਵਾਲੀ ਹੈ ਨਾ,
ਹੂੰ ਹੂੰ।
ਜ਼ਿਆਦਾ ਬੈਸਟ ਮੰਨੀ ਗਈ ਹੈ।
ਵੀ ਉਹ ਬਣਾ ਦਿੰਦੀਆਂ ਗੱਲਬਾਤ ਪੂਰੀਆਂ।
ਇਹਦਾ ਫਿਰ ਖਰਚਾ ਤਾਂ ਬਹੁਤ ਆ, ਲੱਕੜ ਬਹੁਤ ਖਾ ਜਾਂਦੀ ਹੈ ਇਹ। ਹਾਂ, ਲੱਕੜ, ਹਾਂ, ਜ਼ਿਆਦਾ ਖਾ ਜਾਂਦੀ ਹੈ।
ਬਰਾਦੇ ਨਾਲ ਤਾਂ ਵੱਧ ਖਾ ਜਾਂਦੀ ਹੈ,
ਇਹਨੇ ਖਾ ਜਾਣੀ
ਪਰ ਜੇ ਨਹੀਂ, ਜੇ ਨਾ ਹੋਵੇ ਮੇਨਟੇਨ ਬਹੁਤੀ, ਉਹ ਠੰਡ ਜਿਹੀ ਪੈ ਜਾਵੇ ਫਿਰ ਕਰਨਾ ਪਵੇ ਪੈਂਦਾ, ਇਹ ਗੱਲ ਬਣਦੀ ਹੈ ਨਾ ਫਿਰ।
ਆ, ਫਿਰ ਤਾਂ ਕਰਨਾ ਹੀ ਪੈਣਾ। ਹੂੰ। ਇਹਦਾ ਰਾਤ ਰਾਤ ਵਿੱਚ 50-60 ਕਿੱਲੋ ਲੱਕੜ ਖਾ ਜਾਂਦੀ ਆ।
ਅੱਛਾ,
ਫੇਰ 50-60
ਹੂੰ, ਜ਼ਿਆਦਾ ਖਾ ਜਾਂਦੀ ਆ 50-60 ਤੇ ਵੀ।
ਰਾਤ ਰਾਤ
ਹਾਂ, ਰਾਤ ਰਾਤ 'ਚ।
ਹਟ ਜਾ, ਤੂੰ ਮੈਨੂੰ ਡਰਾਈ ਜਾਂਦਾ, ਗੱਲ ਸੁਣ ਲੈ, ਕਿਤੇ ਤੂੜੀ ਨਾ ਭਰਨੀ ਪਵੇ ਮੈਨੂੰ ਸ਼ੈੱਡ ਦੇ ਵਿੱਚ।
13-14 ਘੰਟੇ ਚ
ਨਹੀਂ ਨਹੀਂ।
ਅੱਛਾ ਮੈਨੂੰ ਇਹ ਜਾਲੀ ਦਾ ਦੱਸ ਯਾਰ, ਜਾਲੀ ਬਾਈ ਦੇ ਦੋ ਪ੍ਰਕਾਰ ਦੀ ਲੱਗੀ ਵੀ ਆ, ਦੇਖ ਤਾਂ ਕਿਹੜੀ ਹੈ ਭਲਾ। ਆਹ ਜਾਲੀ ਇਦਾਂ ਦੀ ਲਵਾਈ ਹੈ ਕਿ ਦੋ ਇੱਕੋ ਪਰਲੇ ਪਾਸੇ ਜਿਹੜੀ ਮੈਂ ਧੂਰੀ ਦੇਖ ਕੇ ਤਾਂ ਉਹ ਆਹ ਦੇਖ ਤਾਂ ਸੁਲੱਖਣ, ਤੈਂ ਤਾਂ ਹੁਣ ਕੰਮ ਕਰਦਾ ਤੂੰ ਤਾਂ ਤੈਨੂੰ ਨਾਲ ਚੱਕਿਆ ਵਾ ਮੈਂ। ਆਹ ਦੇਖ ਤਾਂ
ਜਾਲੀ ਤਾਂ ਚਲੋ ਇਹ ਵੀ ਠੀਕ ਆ, ਪਰ ਜਿਹੜੀ ਆਪਾਂ ਨੇ ਲਵਾਈ ਹੋਈ ਉਹ ਜ਼ਿਆਦਾ ਮਜ਼ਬੂਤ ਆ।
ਤੇਰੇ ਵਾਲੀ ਜਿਹੜੀ ਤੇਰੇ ਵਾਲੇ ਫਾਰਮ ਦੇ ਵਿੱਚ ਵੀ ਵੀਡੀਓ ਬਣਾਉਣੀ ਪੈਣੀ ਜਾ ਕੇ ਮੈਨੂੰ, ਉੱਥੇ ਤਾਂ ਊਂ ਚਲੇ ਜਾਂਦੇ, ਵੀਡੀਓ ਤਾਂ ਨਹੀਂ ਬਣਾਈ।
ਹਾਂ, ਉਹ ਹੋਰ ਵੀ ਜ਼ਿਆਦਾ ਮਜ਼ਬੂਤ ਆ।
ਅੱਛਾ ਇੱਕ ਇਹ ਉਹ ਦੂਸਰੀ ਦੇਖ ਤਾਂ ਜਿਹੜੀ ਆ ਉਹ ਲੱਗੀ ਵੀ ਤੈਨੂੰ ਕਿਹਾ।
ਉਹ ਦੋਵੇਂ ਉਹ ਹੋਰ ਹਲਕੀ ਆ, ਇਹਦੇ ਨਾਲੋਂ ਵੀ ਹਲਕੀ ਥੋੜ੍ਹੀ ਉਹ।
ਹਾਂ ਹਲਕੀ ਇਹਦੇ ਨਾਲ ਤੇ ਉਹ ਹਾਂ ਉੱਪਰ ਬਾਈ ਨੇ ਤਾਂ ਖੁੱਲਾ ਡੁੱਲਾ ਬਣਾ ਲਿਆ ਬਾਈ, ਕੰਮ ਜ਼ਿਆਦਾ ਉੱਪਰ ਨੂੰ ਤਾਂ ਹੀ ਕੰਮ ਹੋਇਆ ਇਹਦਾ। ਹਾਂ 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 ਆਹ ਦੇਖ ਜਿਹੜੀ ਅਸੀਂ ਗੱਲ ਕਹਿੰਦਾ ਇਹਦੇ ਨਾਲ ਦੀ ਦੇਖ ਕੇ ਆਇਆ ਮੈਂ ਧੂਰੀ ਯਾਰ।
ਹਾਂ। ਹੂੰ। ਆਹੋ, ਇਹ ਮਿਲ ਜਾਂਦੀ, ਕਰਾਲੀ ਵੀ ਮਿਲਦੀ ਆ ਇਹ।
ਅੱਛਾ ਕਰਾਲੀ ਵੀ ਹੈਗੀ ਆ?
ਹਾਂ।
ਉਹ ਮੈਨੂੰ ਇੱਕ ਦਿਨ ਕੁਲਦੀਪ ਵੀ ਦੱਸਦਾ ਤਾ, ਕਹਿੰਦਾ ਕਰਾਲੀ ਵੀ ਹੈਗੀ ਯਾਰ ਕਹਿੰਦਾ।
ਹੂੰ, ਸਸਤੀ ਦਾ ਲੇਕਿਨ ਪੈ ਜਾਂਦੀ ਇਹ, ਪਰ ਇਹ ਊਂ ਨਾਜ਼ੁਕ ਆ।
ਉਹ ਨਾ ਜੇਕਰ ਵੀ ਜੇ ਕਹਿਣ ਦਾ ਭਾਵ ਕੱਲ੍ਹ ਨੂੰ ਸੂਰ ਟੱਕਰ ਮਾਰੇ ਆ ਕੇ ਵਿੱਚ ਤਾਂ ਇਹ ਫਟ ਸਕਦੀ ਹੈ ਨਾ ਕੋਈ ਚੀਜ਼, ਜਾਨਵਰ ਆਪਣਾ ਏਰੀਆ ਵੀ ਥੋੜ੍ਹਾ ਜਿਹਾ ਉੱਧਰਲੇ ਪਾਸੇ ਨੂੰ ਹੈ।
ਹੂੰ। ਹਾਂ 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 ਹਾਂ। ਹੂੰ। ਵੈਸੇ ਤਾਂ ਸੂਰ ਦੀ ਟੱਕਰ ਨਾਲ ਵੀ ਨਹੀਂ ਫਟਦੀ ਐ ਤਾਂ ਮਜ਼ਬੂਤ ਆ।
ਫੇਰ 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 ਫਿਰ ਨਾਜ਼ੁਕ ਦਾ ਕਿਆ ਮਤਲਬ ਹੈ?
ਨਹੀਂ, ਫਿਰ ਜਦ ਟਾਈਮ ਪੈ ਕੇ ਨਾ ਫਿਰ ਪੁਰਾਣੀ ਹੋ ਜਾਣਾ, ਫਿਰ ਇਹਨੇ ਐਨਰਜੀ ਘੱਟ ਜਾਣੀ ਹੈ ਨਾ ਫਿਰ।
ਉਹ ਗੱਲ ਹੈ,
ਹੂੰ। ਇਹਨੇ ਕਮਜ਼ੋਰ ਹੋ ਜਾਣਾ 2-3 ਸਾਲ ਬਾਅਦ।
ਉਹ ਫਿਰ ਡਰ ਵੱਧ ਜਾਣਾ ਕਹਿਣ ਦਾ ਭਾਵ।
ਹਾਂ ਹਾਂ, ਹੁਣ ਨਵੀਂ ਨਵੀਂ ਤਾਂ ਵਧੀਆ ਏ।
ਇਹ ਗੱਲ ਹੈਗੀ ਆ। ਅੱਛਾ ਇਹਨਾਂ ਨੇ ਵੀ ਉੱਪਰ ਚੜਾ ਕੇ ਰੋੜੇ ਫਸਾਏ ਹੋਏ ਆ ਸਾਡੇ, ਇੱਕ ਪਾਸਾ ਉੱਪਰ ਚੱਕ ਲਿਆ ਇਹਨਾਂ ਨੇ।
ਹਾਂ ਹਾਂ ਹਾਂ।
ਹੈਂ ਮੇਰਾ ਪਲਾਨ ਆਹ ਤਾਂ ਪਹਿਲਾਂ ਕੰਮ ਕਰਨ ਦਾ।
ਅਪ ਡਾਊਨ ਵੀ ਅਪ ਡਾਊਨ ਕਰਨ ਦਾ।
ਹਾਂ ਮੈਂ ਤਾਂ ਉਹ ਮਾੜੀ ਮਾੜੀ ਚੜਾਈ ਵੀ ਹੈ ਨਾ ਉੱਪਰ, ਉਹ
ਜਾਂ ਫੇਸ ਮਿਲਾ ਦਿੰਦੇ ਤਾਂ ਵੀ ਕੋਈ ਗੱਲ ਨਹੀਂ ਤਾਂ।
ਫੇਸ ਟੂ ਫੇਸ ਮਿਲਾਇਆ ਵਾ ਮੈਂ ਹੁਣ,
ਹਾਂ, ਫੇਸ ਮਿਲਾ ਕੇ ਉੱਪਰ ਤੇ ਇੱਕ ਉਹ ਪਟਾ ਪਾ ਦੇਵੇ ਉਹਦੇ।
ਪਟਾ ਜਿਹਾ ਪਾ ਦੇਵੇ, ਬਾਕੀ ਸਹੀ ਗੱਲ ਉਹੀ ਕਰਨਾ ਹੋਣਾ।
ਹਾਂ, ਜਾਂ ਇੱਕ ਇੱਟ ਦਾ ਉਹ ਲਾ ਦੇਵੇ।
ਨਹੀਂ ਉਹ ਵੀ ਠੀਕ ਹੈ ਤੇਰੀ, ਮੈਂ ਇੰਨੀ ਕੁ ਦੂਏ ਦੇ ਉੱਪਰ ਚੜ੍ਹਾਤੀ ਇੰਨੀ ਕੁ ਇੰਚ ਕੁ, ਉਹ ਮਾੜਾ ਮਾੜਾ ਜਿਹਾ ਚਾਨਣਾ ਦਿਖਦਾ ਉਹਦੇ ਵਿੱਚ, ਮੈਂ ਸਿਲੀਕੌਨ ਜਾਂ ਮਸਾਲਾ ਭਰ ਦੇਣਾ ਉਹ 'ਚ ਮੈਂ।
ਅੱਛਾ। ਹੂੰ। ਫਿਰ ਮਸਾਲਾ ਵੀ ਲੱਗ ਜੂਗਾ। ਹਾਂ, ਮਸਾਲਾ ਲੱਗ ਜੂਗਾ ਉਹ ਵੀ।
ਜੇ ਫਿਰ ਵੀ ਲੱਗਦਾ ਹੋਇਆ ਵੀ ਉੱਥੇ ਨੂੰ ਪਾਣੀ ਚ ਆਉਂਦਾ ਤਾਂ ਇੱਕ ਪੈਪ ਲੈ ਲੈਣਾ ਆਪਾਂ ਨੇ ਕਾਲਾ ਜਾਂ ਦੂਸਰਾ, ਉਹ ਉਹਨੂੰ ਵੱਢ ਕੇ ਵਿਚਾਲੇ ਤੇ ਉਹੀ ਟਿਕਾ ਦਾਂਗੇ ਉੱਪਰ, ਕਿਤੇ ਕਿਤੇ ਸਕਰੂ ਕਰ ਦਾਂਗੇ, ਠੀਕ ਨਹੀਂ ਉਹ ਵੀ?
ਹੂੰ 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 ਹੂੰ। ਨਹੀਂ, ਪੁਰਾਣਾ ਪਟਾ ਜਿਹਾ ਮਿਲ ਜਾਂਦਾ, ਪਟਾ ਫਿੱਟ ਕਰ ਦਿਓ ਉੱਪਰ ਜਾਂ ਫਿਰ।
ਯਾਰ ਪਟਾ ਤਾਂ ਮੇਰੇ ਕੋਲ ਪਿਆ ਵੀ ਤਾਂ ਜਿਹੜਾ ਮੇਰੇ ਮਾਮੇ ਇੱਕ ਨਾ ਰੋੜਾ ਰਾੜਾ ਜੇ ਉੱਪਰ ਲੱਗਦਾ ਹੁੰਦਾ ਪਟਾ ਜਿਹਾ ਉਹ ਵੀ ਠੀਕ ਆ ਕੰਮ, ਜਿਹੜੀ ਚੀਜ਼ ਸਸਤੀ ਬੈਠਦੀ ਹੋਈ ਉਹ ਕਰ ਲੈਣੀ ਫਿੱਟ।
ਹੂੰ ਹੂੰ ਹੂੰ, ਉਹ ਵੀ ਠੀਕ ਆ। ਹਾਂ, ਚਾਹੇ ਆਪਣਾ ਦੂਜੀ ਲਾ ਦੇਵੇ, ਆਉਂਦੀ ਹੈ ਜਿਹੜੀ ਫਾਈਬਰ ਦੀ ਸੀਟ ਆਉਂਦੀ ਆ, ਉਹ ਲਾ ਦੇਵੇ ਪਤਲੀ।
ਹਾਂ ਉਹ ਫਿਰ ਬਦਲਦੇ 3-4 ਸਾਲ ਬਾਅਦ ਤਾਂ ਕਿਆ ਹੋਊਗਾ, ਟਾਈਮ ਕੱਟਣ ਦੀ ਗੱਲ ਹੈ।
ਫਾਈਬਰ। ਹਾਂ ਹਾਂ ਫਾਈਬਰ ਦੀ ਸੀਟ ਨਹੀਂ, ਉੱਥੇ ਤਾਂ ਟਿਕੀ ਰਹਿਣੀ ਹੈ, ਜੇ ਇੱਕ ਵਾਰੀ ਲੱਗ ਗਈ ਫਿਰ ਟਿਕੀ ਰਹਿਣੀ ਹੈ ਉਹ।
ਇਹ ਵੀ ਗੱਲ ਹੈ। ਆਹ ਪੱਠੀਆਂ ਪੁੱਠੀਆਂ ਠੀਕ ਲੱਗਦੀਆਂ ਤੈਨੂੰ?
ਹੂੰ। ਭੱਠੀਆਂ ਦਾ ਠੀਕ ਆ, ਭੱਠੀਆਂ ਦਾ ਨਵੀਆਂ ਹੀ ਆ।
ਨਵੀਆਂ ਨਾਲ ਦੀਆਂ ਹੀ ਆ?
ਹੂੰ।
ਮਾਰੀ ਨਿਗਾਹ ਮਾੜੀ ਜਿਹੀ ਦੇਖਦਾ ਕਿ ਮੈਂ ਵਿੱਚ ਤੇ ਨਹੀਂ ਦੇਖੀ, ਮੈਂ ਵੀ ਸਿੱਧੀ ਜਿਹੀ ਗੱਲ ਕਹਾਂ, ਮੈਂ ਵਿੱਚ ਤੇ ਨਹੀਂ ਦੇਖੀ ਹੈਗੀ।
ਬਸ।
ਬਾਈ ਕਹਿੰਦਾ ਤਾਂ ਵੀ ਹੁਣ ਭਾਈ ਥੋੜ੍ਹੀ ਜਿਹੀ ਵਰਤੀ ਨਵੀਂ ਨਾਲ ਦੀ ਹੋ ਨਾ, ਭਾਰੀ ਹੈਵੀ ਹੈ ਨਾ।
ਬਹੁਤ ਬਹੁਤ ਮਜ਼ਬੂਤ ਬਣਾਈ ਹੋਈ ਹੈ, ਭਾਰੀ ਐਨ। ਹੂੰ ਹੂੰ।
ਇਹ ਵੀ ਢੋਲੀ ਵਧੀਆ ਬਣਾਈ ਹੋਈ।
ਵਧੀਆ ਬਣਿਆ ਨਾ।
ਵਿੱਚ ਕੋਈ ਗਲੀ ਗੁਲੀ ਨਹੀਂ ਹੈਗੀ, ਸਾਫ਼ ਆ।
ਹਾਂ, ਇਹ ਤਾਂ ਗੱਲ ਠੀਕ ਹੈ ਜੀ, ਲੈਣੀ ਤਾਂ ਪੈਣੀ ਉਹ ਚੀਜ਼।
ਉੱਦਾਂ ਵੀ ਖੁੱਲੀ ਢੋਲੀ ਆ ਵੀ ਬਰਾਦਾ ਵਧੀਆ ਪਾ ਕੇ ਰਾਤ ਨੂੰ ਚੰਗੇ 8 ਘੰਟੇ ਲਾਊਗੀ ਐਨ, 8-9 ਘੰਟੇ ਇੱਕ ਵਾਰੀ ਭਰੀ ਹੋਈ।
ਆਹ ਗੱਲ ਬਣੀ ਨਾ ਫਿਰ।
ਹਾਂ, ਪੂਰੀ ਰਾਤ ਕੱਢੂਗੀ। ਉਹੀ ਆ ਜੀ, ਕਈ ਤਾਂ ਛੋਟੀਆਂ ਢੋਲੀਆਂ ਆਉਂਦੀਆਂ, ਫਿਰ ਉਹ 5-6 ਘੰਟੇ ਲਾਉਂਦੀਆਂ।
ਅੱਛਾ,
ਹਾਂ ਜੀ, ਉਹ ਦੋ ਵਾਰ ਭਰਨੀ ਪੈਂਦੀ ਹੈ।
ਹਾਂ, ਇਹਦਾ ਇੱਕ ਵਾਰੀ ਲਾਇਆ ਹੋਇਆ ਤਸੱਲੀ ਆ ਫਿਰ।
ਹਾਂਜੀ।
ਇੱਧਰ ਦੇਖ, ਆ ਵੀ ਠੀਕ ਹੈ ਨਾ, ਉਹ ਸੇਮ ਰੇਟ ਦੀ ਹੈ ਤਾਂ ਭਲਾ। ਇਹ ਵੀ ਠੀਕ ਹੈ ਨਾ।
ਡਬਲ ਲਾਇਆ ਹੋਇਆ ਢੱਕਣ ਇਹਦੇ ਅੰਦਰ ਵੀ ਆ ਜਾਲਣੇ ਤੇ।
ਹਾਂ, ਵੀ ਥੱਲੜੇ ਨੂੰ ਉਹ ਨਾ ਪਵੇ।
ਹਾਂ ਹਾਂ,
ਹਾਂ ਹਾਂ, ਇਹ ਵੀ ਠੀਕ ਹੈ,
ਠੀਕ ਆ, ਮਜ਼ਬੂਤ ਹੈ ਨਾ।
ਮਜ਼ਬੂਤ ਆ।
ਹੈਵੀ ਆ, ਮੋੜਿਆ ਹੋਇਆ।
ਕੋਨਾ ਵੀ ਮਜ਼ਬੂਤ ਵਾਲਾ ਬਣਾਇਆ ਵਾ। ਮੋੜਿਆ ਵਾ।
ਠੀਕ ਹੈ।
ਵਧੀਆ ਚੀਜ਼ ਹੈ ਸਾਡੀ ਵਧੀਆ।
ਤੇ ਆਪਾਂ ਹੁਣ ਮਾੜੇ ਇੱਕ ਡਰਿੰਕਰ ਰਹਿ ਗਏ ਦੇਖਣ, ਬਾਈ ਦੇ ਘਰੇ ਪਏ ਆ ਨਾ ਪੱਖੇ, ਪੱਖੇ ਵਾਲੇ ਡਰਿੰਕਰ ਹੈ ਨਾ।
ਚੱਲਦੇ ਘਰ ਨੂੰ
ਪੱਖੇ ਦਾ। ਬਾਕੀ ਪਾਣੀ ਵਾਲਾ ਸਿਸਟਮ ਤਾਂ ਉੱਪਰ ਆ, ਜੇ ਲਾਉਣਾ ਹੋਇਆ ਫਿਰ ਖੁੱਲ੍ਹ ਤਾਂ ਜਾਊਗਾ ਇਹ ਕਟਿੰਗ ਕਰਕੇ ਇਹਦੇ ਫਿਰ ਵਿੱਚ ਜੁਆਇੰਟ ਪਾਉਣਾ ਪਊਗਾ ਜੇ ਕਰਨੀ ਹੋਈ ਇਹ।
ਐਡਜਸਟਮੈਂਟ ਕਰਨੀ।
ਅੱਛਾ, ਉਹ ਜਿਹੜੀ ਉਹ ਆਉਂਦੀ ਹੁੰਦੀ ਆ ਵਿੱਚ, ਹਾਂ ਜੁਆਇੰਟਰ ਜੇ, ਹਾਂ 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 ਹਾਂ,
ਹਾਂ, ਇਹਦੀ ਜਿਹੜੀ ਜੁਆਇੰਟ ਆ ਜਿਹੜਾ ਨਿੱਪਲ ਕਹਿ ਲਓ ਜਿਹਨੂੰ ਚ ਹੈ, ਫਿਰ ਉਹ ਕੱਟ ਕੇ ਜੋੜ ਹੋਊਗਾ ਫਿਰ ਇਹ, ਕਿਉਂਕਿ ਇਹਨੇ ਹੁਣ ਜਿੱਥੇ ਸੋਲਿਊਸ਼ਨ ਲੱਗ ਗਿਆ ਉੱਥੇ ਤਾਂ ਇਹ ਕੱਟਣੀ ਓ ਪੈਣੀ, ਉੱਥੇ ਤਾਂ ਹੁਣ ਇਹਨੇ ਨਿਕਲਣਾ ਤਾਂ ਹੈ ਨਹੀਂ ਦੁਬਾਰੇ ਨਹੀਂ ਜੁਆਇੰਟ।
ਉਹ ਨਹੀਂ ਨਿਕਲਣੀ ਹੈਗੀ, ਸਹੀ ਗੱਲ ਹੈ।
ਹਾਂ
ਨਹੀਂ ਵੈਸੇ ਦੂਰੀ ਤਾਂ ਇਹਦੀ ਉਨੀ ਉਨੀ ਉਹ ਹੈਗੀ, ਉਹ ਹੈਗੀ ਇਹ ਫਿਰ ਦੂਰੀ ਠੀਕ ਹੈ ਫਿਰ ਤਾਂ।
ਹਾਂ, ਦੂਰੀ ਤਾਂ ਠੀਕ ਆ।
ਅੱਛਾ, ਮਤਲਬ ਜਦੋਂ ਆਪਾਂ ਨੇ ਇੱਥੇ ਤੇ ਲੈ ਕੇ ਜਾਣੀ ਹੈ ਇਹ, ਹਾਂ, ਫਿਰ ਇਹਨੂੰ ਜਿੱਕਣਾ ਉਹ ਵਿਚਾਲੇ ਕੱਟ ਲਾਇਆ,
ਸੈੱਟ ਨਹੀਂ ਜਾਣਾ ਹੈਗਾ ਸਾਰਾ।
ਹਾਂ ਹਾਂ, ਜੁਆਇੰਟ ਲਾਉਣਾ ਪੈਣਾ ਉੱਥੇ।
ਵਿਚਾਲੇ ਉੱਥੇ ਉਹ ਲਾਉਣਾ ਪੈਣਾ ਜੁਆਇੰਟ ਹੈ ਨਾ, Socket socket socket
ਸਾਗਟ
socket ਕਹਿ ਲਾ।
socket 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 socket, ਠੀਕ ਹੈ ਗੱਲ।
ਹਾਂ, ਉਹ ਲੱਗਿਆ ਹੋਇਆ ਜਿਵੇਂ ਉਹ ਦੇਖ ਲੱਗਿਆ ਹੋਇਆ।
ਹਾਂ ਹਾਂ, ਆਹ
ਹਾਂ
ਬਸ ਸਾਗਟ ਆਉਣੇ ਆ,
ਸਾਕਟ ਲੱਗਿਆ ਹੋਇਆ ਜਿਵੇਂ ਹੈ ਨਾ, ਇੱਦਾਂ ਦੇ ਸਾਕਟ।
ਹਾਂ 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 ਹਾਂ,
ਜਿੰਨੇ ਕੱਟ ਉਨੇ ਸਾਗਟ
ਜਿੰਨੇ ਕੱਟ ਲੱਗੂਗੇ
ਕਿਉਂਕਿ ਹੁਣ ਇਹ ਸੋਲਿਊਸ਼ਨ ਨਾਲ ਚਿਪਕੇ ਹੋਏ ਆ, ਇਹਨੇ ਖੁੱਲਣਾ ਤਾਂ ਹੈ ਨਹੀਂ।
ਹੁਣ ਇਹ ਖੁੱਲਣਾ ਨਹੀਂ ਹੈਗਾ ਨੇ, ਇਹ ਗੱਲ ਤੇਰੀ ਮੈਂ ਮੰਨਦਾ ਬਾਬੇ।
ਹੂੰ। ਬਾਕੀ ਪਾਈਪਾਂ ਵਗੈਰਾ ਤਾਂ ਹੀ ਨਾਲੇ ਹੋਣੀ ਆ ਉਹਦੇ ਡਰਿੰਕਰਾਂ ਦੀ ਜਿਹੜੀ ਥੱਲੇ ਨੂੰ ਸਪਲਾਈ ਆਉਂਦੀ ਪਾਈਪਾਂ ਦੀ ਗਾਨਾਂ ਦੇ ਨਾਲ।
ਹਾਂ, ਉਹ ਲੈ ਵੀ ਖੋਲ ਕੇ ਪਾਈਆਂ ਹੋਈਆਂ ਨੇ
ਉਹ ਸਾਈਡ ਪਰ
ਹੂੰ
ਰੱਖੀਆਂ
ਰੱਖੇ ਹੋਏ ਕਹਿੰਦੇ ਖੋਲ ਕੇ
ਹੂੰ ਹੂੰ
ਸਾਂਭ ਕੇ ਉਹਦੀ।
ਜੁੱਤੀਆਂ।
ਹੂੰ।
ਚਲੋ ਜੀ, ਹੁਣ ਚੱਲ ਕੇ ਦੇਖਦੇ ਹਾਂ ਅਸੀਂ ਥੋੜ੍ਹਾ ਜਿਹਾ ਬਾਈ ਦੇਖੋ ਘਰੇ ਸਮਾਨ ਜਿਹੜਾ ਪਿਆ।
ਇਹ ਫਿਰ ਗੰਨ ਵਾਲਾ ਹੀ ਹੈ ਉਹ ਡਰਿੰਕਰ ਤਾਂ ਗੰਨ ਵਾਲਾ ਹੀ ਹੈ, ਬਗੈਰ ਗੰਨ ਵਾਲਾ।
ਬਗੈਰ ਗੰਨ ਤੇ ਜੀ। ਹਾਂਜੀ।
ਅੱਛਾ, ਜੰਬੋ ਵਾਲਾ ਫਿਰ।
ਹਾਂਜੀ।
ਹੂੰ, ਠੀਕ ਹੈ।
ਅੱਛਾ, ਹਾਂ ਇਹਦੇ ਦੇ ਉਹ ਹੈ ਟੈਂਪਰੇਚਰ ਬੱਲੇ ਬੱਲੇ 40 ਪਰ ਦੱਸਦਾ ਇੱਥੇ ਹੁਣ ਇਹ।
ਹਾਂ। ਹੂੰ।
ਚੱਲਦਾ ਏ
ਵੈਸੇ ਇਸ ਸਲਕਣ ਕਿੰਨੇ ਪਰ ਚਾਹੀਦਾ ਹੁੰਦਾ ਇਹ ਇਹਨਾਂ ਦੇ ਉੱਦਾਂ ਜੇ ਜਿਹੜਾ ਆਪਾਂ ਨੇ ਚਲਾਉਣਾ ਉੱਥੇ ਮੰਨ ਲਾ ਉਹਨਾਂ ਨੂੰ ਚਾਹੀਦਾ
ਹਾਂ, ਇਹਦਾ ਚਾਹੀਦਾ ਇਹ
ਬੱਚਿਆਂ ਵਾਸਤੇ।
ਬਾ ਇਹ ਸਮਝ ਲਾ ਵੀ 30 ਕੁ ਦੇ ਵਿੱਚ ਰਹੇ, 30 ਤੇ ਜ਼ਿਆਦਾ, 30 32 ਤੱਕ ਰਹੇ।
20 ਤੋਂ 30 ਦੇ ਵਿੱਚ, ਘੱਟ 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 ਤੋਂ ਘੱਟ, ਲੇਕਿਨ ਸਰਦੀਆਂ ਦੇ ਵਿੱਚ।
ਘੱਟ ਤਾਂ ਹੁਣ ਚਾਹੇ ਸਰਦੀਆਂ ਦੇ ਵਿੱਚ ਤਾਂ ਹੋ ਜਾਂਦਾ ਏ ਆਪਣਾ 20 ਤੱਕ ਵੀ ਹੋ ਜਾਂਦਾ ਏ।
ਅੱਛਾ, 20 ਤੇ 30 ਦੇ ਵਿੱਚ ਵਿੱਚ ਰਹਿਣਾ ਚਾਹੀਦਾ।
ਹਾਂ ਹਾਂ, ਉਹ ਵੀ ਜਦ ਬੱਚਾ ਛੋਟੇ ਬੜੇ 'ਤੇ ਡਿਪੈਂਡ ਕਰਦਾ ਏ।
ਅੱਛਾ ਵੀ
ਅੱਛਾ,
ਹਾਂ ਵੀ,
ਇਹ ਤਾਂ ਰੋਜ਼ ਦੀ ਰੋਜ਼ ਹੋ ਗਿਆ ਫਿਰ ਤਾਂ।
ਇਹ ਵੀ ਨਵੀਆਂ ਗੱਲਾਂ ਫਿਰ।
ਹਾਂ, ਛੋਟੇ ਬੜੇ 'ਤੇ ਡਿਪੈਂਡ ਕਰਦਾ। ਛੋਟੇ ਬੱਚੇ ਨੂੰ ਟੈਂਪਰੇਚਰ ਜ਼ਿਆਦਾ ਚਾਹੀਦਾ ਏ।
ਹਾਂ,
ਵੱਡੇ ਬੱਚੇ ਨੂੰ ਆ ਜਿਹੜਾ ਉਹ।
ਉਹ ਆਪਣਾ ਟੈਂਪਰੇਚਰ ਜ਼ਿਆਦਾ ਊਂ ਵੀ ਬਣਾ ਲੈਂਦਾ, ਉਹ ਵੀ
ਹਾਂ
ਆਪਣੀ ਗਰਮੀ ਹੋ ਜਾਂਦੀ ਆ।
ਗੱਲ ਠੀਕ ਹੈ ਤੇਰੀ।
ਹਾਂ,
ਚਲੋ ਚੱਲੀਏ ਫਿਰ।
ਹਾਂ ਚਲੋ, ਬਾਕੀ ਉੱਧਰ ਦੇਖ ਲਓ, ਕਹਿੰਦੇ ਜਿਹੜੇ ਕਹਿੰਦੇ ਪਏ ਆ।
ਲਾ ਜੀ, ਕਿਆ ਘੈਂਟ ਗੱਲਬਾਤ ਆ, ਸੋਹਣੇ ਆ ਤੇਰੇ ਨਾਲ ਗਿਆ ਮੇਰਾ ਘੈਂਟ ਹੈ ਨਾ ਪੂਰੇ। ਹਾਂ, ਨਾਲੇ ਹਵਾ ਚੱਲਦੀ ਹੈ, ਘਰ ਨਜ਼ਾਰਾ ਬਹੁਤ ਇੱਥੇ ਕਿ ਪੈਣ ਦਾ, ਗਿੱਲੀ ਜੀ ਧਰਤੀ ਹੋਵੇ, ਅੰਬ ਅੰਬ ਲੱਗੇ ਵੇ ਆਪਣਾ, ਗਿਰ ਗਿਆ ਜਦੇ ਝੂਪ ਲਿਆ। ਵੈਸੇ ਝੜ ਗਏ ਇਸ ਵਾਰ ਅੰਬ ਖਾਸੇ ਹਨਾ। ਸੋਹਣਾ ਅੰਬ ਆ ਬਾਈ। ਲਓ ਜੀ, ਇੱਧਰ ਤੇ ਗੱਡੀ ਆਪਣੀ ਖੜੀ ਆ। ਆਹ ਤੇ ਟੈਂਕੀਆਂ ਟੂੰਕੀਆਂ ਵੀ ਹੈਗੀਆਂ ਬਾਈ ਕੋਲ, ਵੀ ਪੁੱਛ ਲੈਂਦੇ ਵੀ ਵੇਚਦੇ ਹੋਣਾ ਵੀ, ਪਰ ਬਾਹਰ ਪਈ ਪਈ ਖਰਾਬ ਹੋ ਜਾਂਦੀ ਚੀਜ਼ ਆ।
ਜੀਰੀ ਦਾ ਸੀਜ਼ਨ ਲੱਗ ਗਿਆ ਜੀ ਨੇੜੇ ਨੂੰ ਆਉਣ, ਤੇ ਲਾਗੇ ਹੌਲੀ ਹੌਲੀ ਚਬੱਚਿਆਂ ਨੂੰ ਮੇਨਟੇਨੈਂਸ ਕਰਨੀ ਆਪਣੀ, ਜਿਹੜੇ ਕਈ ਉਹਨੂੰ ਆਲੂ ਕਹਿ ਦਿੰਦੇ ਆ, ਕਈ ਚਬੱਚਾ ਕਹਿ ਦਿੰਦੇ ਆ, ਬਹੁਤ ਭਾਸ਼ਾਵਾਂ ਹੈ। ਤੇ ਜਿਹੜੀ ਸਾਡੀ ਪਾਈਪਲਾਈਨ ਹੈ ਜੀ, ਪਾਈਪਲਾਈਨ ਦੇ ਵਿੱਚ ਆਹ ਨੱਕੇ ਨਾਲ ਸੁਹਾਗਾ ਕਿਤੇ ਲੱਗ ਗਿਆ ਹੋਣਾ ਥੋੜ੍ਹਾ ਬਹੁਤਾ ਤੇ ਹਿੱਲ ਗਿਆ। ਤੇ ਚਾਚਾ ਕਹਿੰਦਾ ਵੀ ਅੱਜ ਇਹਦਾ ਰੋਗ ਆਪਾਂ ਨੇ ਵੱਢ ਦੇਣਾ, ਵੀ ਇਹ ਦਬੱਲੇ ਨੂੰ ਖੁੱਲ੍ਹਦਾ ਤਾਂ ਹੈਗਾ, ਵੀ ਪਾਣੀ ਦਬੱਲੇ ਖੇਤ 'ਚ ਪੈਂਦਾ ਨਹੀਂ ਰੱਖਣਾ ਹੈਗਾ, ਵੀ ਇੱਕ ਸਾਈਡ ਬੰਦ ਇੱਕ ਸਾਈਡ ਖੁੱਲ੍ਹਦੀ। ਇੱਦਾਂ ਦਾ ਪ੍ਰੋਜੈਕਟ ਕਰਨਾ, ਘਰ ਦੀ ਮਿਸਤਰੀ ਅਸੀਂ ਆਪੇ ਲੱਲਾ ਭੱਬਾ ਕਰਕੇ ਅਸੀਂ ਹੁਣ ਇਹਨੂੰ ਲੋਟ ਕਰਾਂਗੇ। ਲੱਗੇ ਹੋਏ ਪਰ ਇਹਨੂੰ ਸਿਖਰ ਦੁਪਹਿਰੇ ਦੇ ਵਿੱਚ ਆ ਵੀ ਜਿਹੜਾ ਸੀਮੈਂਟ ਆ ਉਹ ਛੇਤੀ ਸੁੱਕ ਜੂਗਾ, ਛੇਤੀ ਪੱਕ ਜੂਗਾ। ਵੈਸੇ ਖੇਤ ਨੂੰ ਪਾਣੀ ਲਾਇਆ ਹੋਇਆ ਸਰਬਜੀਤ ਨੇ, ਤੁਹਾਨੂੰ ਪਤਾ ਵੀ ਰੇਹ ਪਾਇਆ ਸੀ ਵੀ ਕਿਤੇ ਰੇਹ ਦੇ ਡਲੇ ਸੁੱਕੇ ਨਾ ਜਾਣ ਪਏ ਪਏ, ਫਿਰ ਉਹ ਰਲਦੇ ਨਹੀਂ ਹੈਗੇ ਸਵਾਰ ਕੇ, ਉਹਦੇ ਕਰਕੇ ਇਹਨੂੰ ਪਾਣੀ ਲਾਤਾ ਸੀ। ਤੇ ਹੁਣ ਇੱਧਰ ਬੈਕ ਕੈਮਰਾ ਘੁਮਾਉਂਦਾ, ਨਾਲੇ ਚਾਚੇ ਨਾਲ ਮਾਰਦੇ ਦੋ ਚਾਰ ਗੱਲਾਂ, ਨਾਲੇ ਅਸੀਂ ਆਪਣਾ ਕੰਮ ਕਰੀ ਜਾਣਾ ਜੀ।
ਜੀ ਸਤਿ ਸ੍ਰੀ ਅਕਾਲ।
ਨਹੀਂ, ਤੁਸੀਂ ਸੀਮੈਂਟ ਦਾ ਸਾਰਾ ਇੱਥੇ ਹੀ ਲਾਤਾ, ਬਾਕੀ ਫਿਰ ਹੁਣ
ਹੋਰ ਲਾ ਲਾਂਗੇ।
ਅੱਛਾ, ਹੋਰ ਰਲਾਉਣ ਵਾਲੀ ਰੱਖਣਾ ਕੰਮ, ਜਾਣੀ ਮੈਨੂੰ ਤਾਂ ਆਇਆ ਤਾਂ ਵੀ ਇਹਦੇ ਨਾਲ ਸਾਰ ਲੈਣਾ ਆਪਾਂ ਨੇ।
ਠੀਕ ਹੈ,
ਹਾਂ,
ਹੋਰ ਲਾਉਣਾ ਪੈਣਾ ਵੀ ਨੱਕਾ ਸਵਾਰਨਾ,
ਹਾਂ, ਜੇ ਕੰਜੂਸੀ ਕਰਨੀ ਆ ਫਿਰ ਇਸ ਕਾ ਜੋ ਮਰਜ਼ੀ ਕਰੀ ਜਾ।
ਜੋ ਮਰਜ਼ੀ ਕਰਦਾ।
ਨਹੀਂ, ਹੁਣ ਮੈਨੂੰ ਸਕੀਮ ਤਾਂ ਦੱਸੋ ਵੀ ਤੁਸੀਂ ਸਕੀਮ ਕਿਹੜੀ ਪਾਸ ਕਰੀ ਵੀ ਹੈ? ਪਲੇਟਾਂ ਜੀਆਂ ਮੰਗਾਈਆਂ ਤੁਸੀਂ ਮੇਰੇ ਤੇ, ਕਿੱਥੇ ਲਾਉਣੀਆਂ ਉਹ?
ਐ ਰੱਖੀ ਜਾਂਦੇ, ਹੜ ਜਾਂਦੀ ਮਿੱਟੀ, ਫੇਰ ਉੱਪਰ ਨੂੰ ਉਛਲੀ ਜਾਂਦਾ।
ਹਾਂ, ਥੈਲਾ
ਇਹ ਬਸ ਅਸੀਂ ਇੱਥੇ ਲਾ ਦੇਣੀ ਆ, ਐ ਪਲੇਟ ਲਾ ਦੇਣੀ ਆ, ਇੱਧਰ ਵੀ ਨਿਕਲਦੀ ਕਰ ਦੇਣੀ, ਉੱਧਰ ਵੀ ਨਿਕਲਦੀ ਕਰ ਦੇਣੀ ਬਸ।
ਹਾਂ,
ਇੱਧਰ ਦੇ ਗੱਡੀ ਇੱਧਰ ਪਾ ਲਈ, ਉੱਧਰ ਦੇ ਗੱਡੀ ਇੱਧਰ ਪਾਤੀ ਬਸ।
ਠੀਕ ਹੈ, ਠੀਕ ਹੈ। ਇਹਨੂੰ ਰੋਕੂਗੇ ਕਿਵੇਂ?
ਥੱਲੇ
ਤੇ ਲੋਹੇ ਦਾ ਜਗਾੜ ਜਿਹਾ ਬਣਾ ਦੇਣਾ ਕਿ ਸੀਮਿੰਟ ਦੀ ਬਣਾ ਦੇਣਾ?
ਸੀਮੈਂਟ ਦਾ ਹੀ ਬਣਾ ਦੇਣਾ।
ਹਾਂ,
ਸੀਮਿੰਟ ਦਾ ਹੀ ਬਣਾ ਦੇਣਾ, ਦੇਖਦਾ ਜਾਈਂ ਹੁਣ ਅੱਧੇ ਘੰਟੇ ਤੱਕ ਸਾਰਾ ਹੋ ਜਾਣਾ।
ਸੀਮਿੰਟ ਦਾ ਉੱਥੇ ਤੇ ਫਾਰਮ ਚੋਂ ਚੱਕ ਲਿਆਉਣਾ ਤਾਂ ਉੱਥੇ ਪਿਆ ਤਾਂ ਬਚਿਆ ਹੋਇਆ।
ਉਹ ਸੀਮਿੰਟ ਆਪਾਂ ਨੇ ਲਾਉਣਾ ਇੱਕ ਥੈਲਾ ਲਿਆ ਕੇ ਉਹ ਉੱਥੇ ਜਿੱਥੇ ਉਹ ਪਾਈਪ ਨੰਗੇ ਹੋ ਗਏ ਪਾਈਪ ਲਾਈਨ ਵਾਲੇ,
ਆਪਣੀ ਪਾਈਪ ਲਾਣੇ ਪਾਈਪ ਨੰਗੇ ਹੋ ਗਏ।
ਜਿੱਥੇ ਚਵੱਚੇ ਸੀ ਤੇ ਨਿਕਲਦੇ,
ਹਾਂ
ਉੱਥੇ ਹੁਣ ਪੈਰ ਰੱਖ ਹੁੰਦਾ।
ਹਾਂ ਹਾਂ, ਉਹ ਉੱਥੇ ਨੰਗੇ ਹੋ ਗਏ, ਉਹ ਟੁੱਟ ਜਾਣੇ।
ਉਹ ਟੁੱਟ ਜਾਣੇ ਥੋੜੀ ਜਿਹੀ ਬਾਈ
ਹਾਂ, ਉਹਨਾਂ ਦੀ ਤਾਂ ਮਿੱਟੀ ਪਤਾ ਨਹੀਂ ਕਿੱਥੇ ਗਈ ਚਾਚੇ ਥੱਲੇ ਤੇ, ਉਹ ਕਿ ਪਾਣੀ ਪੂਣੀ ਨਾਲੇ ਹੜ ਗਈ।
ਹੈਂ
ਆਪਾਂ ਨੇ ਤਾਂ ਜਿਸ ਟਾਈਮ ਉਹ ਪਾਈਪ ਲਾਈਨ ਬਣਾ ਕੇ ਉਹਦੇ ਚ ਪਾਈ ਤੀ, ਤਾਂ ਥੱਲੇ ਮਿੱਟੀ ਦਿੱਤੀ ਦੀ ਰੋਡ ਹੈ, ਬਜਰੀ ਬੁਜਰੀ ਪਾ ਕੇ ਐਨ ਓਕੇ ਕਰਿਆ ਤਾ ਕੰਮ।
ਦਬ ਜਾਂਦੀ ਹੁੰਦੀ ਪਾਈਪਲਾਈਨ ਜੇ ਪੜਦੇ ਨਾ ਬਾਅਦ ਚ ਦਬ ਜਾਂਦੀ ਹੈ।
ਹਾਂ ਹੂੰ, ਉਹ ਤਾਂ ਹੀ ਆਪਣੇ ਤਾਜ਼ਾ ਕੰਮ ਕਰਿਆ ਉਹ ਆਇਆ ਤਾਂ। ਹੁਣ ਤਾਂ ਕਿੰਨੇ ਸਾਲ, 2017 ਚ ਪਾਈ ਤੀ ਨਾ ਆਪਾਂ ਨੇ।
ਬਸ ਹਾਂ, ਇਹ ਵੀ 5 ਸਾਲ ਹੋ ਗਏ ਤੇ ਇੰਨਾ ਸ਼ੁਕਰ 5 ਸਾਲ ਤੋਂ ਚੱਲ ਗਏ।
ਹਾਂ, ਜਦ ਮੈਨੂੰ ਆਇਆ ਨੀ ਤਾਂ ਯਾਦ ਆ, ਜਦ ਮੈਂ ਗੱਡੀ ਪਰ ਗਿਆ ਤਾਂ 2017 ਚ ਪਹਿਲੀ ਵਾਰ, ਉਹ ਤੋਂ ਬਾਅਦ ਫਿਰ 5-6 ਸਾਲ ਲਗਾਤਾਰ ਗੱਡੀ ਚਲਾਈ 2022 ਤੱਕ।
ਹਾਂ ਬਸ ਉਹ ਵੀ ਉੱਥੇ ਬਜਰੀ ਪਈ ਉੱਥੇ ਥੋੜੀ ਬਹੁਤੀ।
ਹਾਂ, ਬਜਰੀ ਵੀ ਪਈ ਹੈ ਜੀ, ਵਾਸ਼ਿੰਗ ਸੈਂਡ ਵੀ ਪਿਆ, ਰੇਤਾ ਵੀ ਪਿਆ, ਸਾਰਾ ਕੁਝ ਪਿਆ ਉੱਥੇ।
ਬਸ ਬਸ
ਸੀਮਿੰਟ ਦਾ ਅੱਧਾ ਥੈਲਾ ਤਾਂ ਮੈਂ ਕਹਿੰਦਾ ਮੈਂ ਮੋਟਰ 'ਚ ਪਿਆ ਦੇਖਿਆ, ਉੱਥੇ ਤੇ ਆਇਆ ਵਾ ਉਹ ਵੀ।
ਆਹੋ, ਉਹ ਲਿਆਇਆ ਤੇ ਚੱਕ ਕੇ ਤੇਰਾ ਔਰ ਉਹ ਬੱਚੇ ਲਾਤੇ ਅਸੀਂ ਆਲੇ ਦੁਆਲੇ ਵੀ ਲਿਆ
ਹਾਂ ਹਾਂ, ਚਵੱਚਾ ਤਾਂ ਹੀ, ਚਵੱਚੇ 'ਚ ਤਾਂ ਹੀ ਪਾਣੀ ਖੜਾ ਨਹੀਂ, ਉਹਦੇ 'ਚ ਪਾਣੀ ਨਹੀਂ ਤਾਂ ਖੜਦਾ।
ਉਹਦੇ ਤੇਰਾ ਭਰਤੀਆਂ ਵਿੱਚ ਹੇਠਾਂ ਸਾਰਾ ਕੁਛ ਕਰਤਾ, ਉਹ ਵੀ ਸਹਿਣ ਸਹੀ ਕਰਤਾ ਵੀ ਨਹਾਉਣੇ ਨੂਣੇ ਨੂੰ ਐਨ ਵਿੱਚ ਪਾਣੀ ਖੜਾ ਹੋਊਗਾ, ਸਫਾਈ ਕਰਤੀ ਉਹਦੀ, ਉਹਦੇ ਲਾਤੀ ਸਾਰੇ ਪਾਸੇ।
ਹਾਂ ਹਾਂ, ਆ ਤਾਂ ਐਤਕੀ ਦੇਸੀ ਰੇ ਕਿੰਨੇ ਟਾਈਮ ਬਾਅਦ ਪਿਆ ਨਾ ਇਸ ਖੇਤਾਂ 'ਚ ਰੱਜਵਾਂ,
3 ਸਾਲ ਹੋ ਗਏ, 3 ਸਾਲ ਤੇ ਉੱਪਰ ਹੋ ਗਏ।
3 ਸਾਲ ਬਾਅਦ। ਹੁਣ ਤਾਂ ਧਰਤੀ ਨੂੰ ਐ ਨਾ ਇਹਨੇ ਲੱਗੇ ਰੂਪ ਦੱਸਣਾ ਜੀਰੀ ਦਾ। ਬਾਕੀ ਮਿਹਨਤ ਆ।
ਮਿਹਨਤ ਹਾਂ,
ਹਾਂ, ਮਿਹਨਤ ਪਰ ਸਾਰਾ ਕੰਮ।
ਮਿਹਨਤ ਕੱਲ੍ਹ ਲੱਗੇ ਹੋਏ ਨਾ, ਦੇਖ ਲੈ ਖੂੰਜੇ ਖਾਂਜੇ ਐਨ ਸਾਰੇ ਪੱਧਰੇ ਕਰਤੇ।
ਹੂੰ, ਜਿੱਥੇ ਕਿਤੇ ਉੱਚੀ, ਮੈਂ ਤਾਂ ਆਪ ਸਰਬਜੀਤ ਨੂੰ ਕਹਿੰਦਾ ਤਾ, ਮੈਂ ਚਾਚਾ ਤਾਂ ਜ਼ੀਰੋ ਲੈਵਲ ਲੱਗਿਆ ਵਾ ਕਰਨ ਸਿਖਰ ਦੁਪਹਿਰੇ 'ਚ।
ਜੇ ਖਿੱਚਤਾ ਤਾਂ ਨਾਲ ਦੀ ਜ਼ੀਰੋ ਖੂੰਜੇ ਖਿੱਚੇ ਨਹੀਂ ਹੁੰਦੇ ਫਿਰ ਉਸ ਟਾਈਮ ਖਿੱਚੇ ਨਹੀਂ ਹੁੰਦੇ।
ਹਾਂ, ਟਰੈਕਟਰ ਨਾਲ ਵੀ ਨਹੀਂ ਲੋਟ ਆਉਂਦੇ ਹੈਗੇ ਖੂੰਜੇ, ਇਹ ਕਹੀਆਂ ਨਾਲੇ ਲੋਟ ਆਉਂਦੇ ਆ।
ਹਾਂ,
ਮੈਂ ਸਰਬਜੀਤ ਨੂੰ ਕਹਿੰਦਾ, ਮੈਂ ਚਾਚਾ ਵਿੱਚ ਪਾਣੀ ਦੇ ਲੱਗਿਆ ਹੋਇਆ ਵੀ ਜਿੱਥੇ ਕਿਤੇ ਢਲੀ ਪਰ ਪਾਣੀ ਨਹੀਂ ਚੜਿਆ, ਖਿੱਚ ਤੂੰ ਚੱਲ ਰਹੀ ਆ ਉਹਦੀ ਨਾਲ ਦੀ ਨਾਲ।
ਅਸੀਂ ਵਾਰ ਵੀ ਅੱਜ ਮੋਟਰ ਚੱਲਦੀ ਸੀ, ਅੱਜ ਲੈ ਗਏ ਜਿੰਦਾ ਮੈਂ ਖਿੱਚੋ।
ਹਾਂ, ਅੱਛਾ ਵਧੀਆ, ਇਹਦਾ ਟਾਈਮ ਆ ਹੁਣ ਫਰੀ ਆ, ਉਹ ਟਾਈਮ ਕੰਮ ਬਹੁਤ ਹੁੰਦੇ।
ਹਾਂ, ਰੇ ਖਿੱਚ ਹੋ ਜਾਣਾ ਮਾਰੇ ਤਾਂ ਵਿੱਚੇ ਰਹਿਣਾ, ਇਹ ਰਹਿਣਾ ਤਾਂ ਆ ਹੀ ਜਾਣਾ ਆਲੇ ਦੁਆਲੇ। ਹਾਂ
ਇਹਦਾ ਪਾਣੀ ਨਾਲ ਧਰਤੀ 'ਚ ਚੱਲ ਗਿਆ, ਜਿੰਨਾ ਜਿੰਨਾ ਆਪਾਂ ਨੂੰ ਫੁੱਟ ਫੁੱਟ ਜਿੰਨਾ ਕੁ ਬੀਜਣਾ ਉਹਨੇ ਉਹਨੇ ਏਰੀਏ 'ਚ ਇਹਨੇ ਆਪਣਾ ਕੰਮ ਕਰੀ ਜਾਣਾ।
ਬਸ ਇਹਨੇ ਆਪਣਾ ਕੰਮ ਕਰੀ ਜਾਣਾ, ਮੈਂ ਤੁਸੀਂ ਆਪਣਾ ਕੰਮ ਕਰੋ।
ਹੂੰ,
ਮੇਰਾ ਜਿੱਥੇ ਕਰਿਆ ਬਸ ਹੁਣ ਆ ਵਿਹਲਾ
ਮੈਂ ਭਈਆ ਨੂੰ ਗਿਆ ਤਾਂ ਰੋਟੀ ਦੇਣ, ਮੈਂ ਦੇਖਿਆ ਤੇ ਉੱਥੇ ਵੀ ਪਾਣੀ ਭਰਿਆ ਵਾ ਖੇਤ ਦੇ ਵਿੱਚ।
ਵਿਹਲਾ ਤਾਂ ਹੁਣ ਮੈਂ ਇੱਧਰ ਲੱਗ ਗਿਆ, ਜਾਣੀ ਵਿਹਲੇ ਦਾ ਸਰੀਰ ਉਹ ਨਹੀਂ ਹੈਗਾ।
ਹੂੰ,
ਰਾਤ ਨੂੰ ਵੀ ਨੀਂਦ ਸੋਹਣੀ ਆਉਂਦੀ ਹੈ ਜੇ ਲੱਗੇ ਹੋਏ ਤਾਂ।
ਚੱਲ ਐਨ ਪੂਰੀ ਫਿੱਟ ਫੱਟ ਆਉਣੀ ਹੈ ਨਾ।
ਇੱਥੇ ਬਣਾ ਦੇਣਾ ਐਂ ਕਰਕੇ, ਇੱਧਰ ਆਉਂਦੀ ਫਿੱਟ, ਉੱਧਰ ਆਉਂਦੀ।
ਹੂੰ, ਇਹਨੂੰ ਸੀਮਿੰਟ ਜ਼ਿਆਦਾ ਬਾਹਰਲੀ ਸਾਈਡ ਖੜਾ ਕਰਕੇ ਨਾ ਬਾਅਦ ਚ ਇੱਕ ਵਾਰ ਦੁਪਹਿਰ 2 ਘੰਟੇ ਬਾਅਦ ਖਿੱਚਣਾ ਪੈਣਾ ਇਹਨੂੰ ਉੱਪਰ ਨੂੰ ਇੱਕ ਵਾਰ, ਨਹੀਂ ਜਾਮ ਹੋ।
ਮੈਂ ਇੱਕ ਹੁਣ ਕਰ ਜਾਣੀ, ਇਹ ਸੀਮਿੰਟ ਲਾਉਣਾ ਜਿਹੜਾ ਇੱਕ ਕੱਢ ਕੇ ਦੂਏ ਪਾਸੇ ਨਹੀਂ ਲਾਉਣੀ, ਇਹਨੇ ਨੂੰ ਪੱਕ ਜਾਣੀ, ਦੂਏ ਪਾਸੇ ਫੇਰ ਪਾ ਦੇਣੀ, ਜਿੱਥੇ ਘੱਟ ਵੱਧ ਹੋਊਗਾ ਉੱਥੇ ਚੱਲ।
ਹਾਂਜੀ, ਹਾਂ ਉੱਥੇ ਲੋਟ ਕਰ ਲਾ।
ਇੱਕਣੀ ਖੜੀ ਕਰੀ ਤੀ ਆਹ ਜਿਹੜੀ ਟੁੱਟੀ ਹੈ, ਉਹ ਮੈਂ ਅੰਦਰ ਖੜੀ ਕਰਤੀ ਆ।
ਹੂੰ। ਹਾਂ।
ਆਪ ਉਹ ਤਾਂ ਸਵਰਨ ਲੱਗ ਗਿਆ, ਉਹ ਇੱਥੇ ਗਿਰ ਗਈ ਇਹਦੇ ਪਰ ਜਦੋਂ ਤਿੜਕ ਗਈ।
ਮੈਂ ਕਹਿੰਦਾ ਚਾਚੇ ਅੰਦਰ ਹੀ ਠੀਕ ਆ ਜਾਣਾ ਇਹਨੇ ਯਾਰ, ਅੰਦਰਲੀ ਸਾਈਡ ਇਹਦਾ ਬਣਾ ਮੂੰਹ ਜਾ ਇੱਥੇ ਆ।
ਅੰਦਰਲੀ ਸਾਈਡ ਲਾ ਦਿੰਦਾ, ਅੰਦਰ ਲਾ ਦੇਣਾ,
ਹਾਂ, ਇੱਥੇ ਬਾਹਰਲੀ ਸਾਈਡ ਤੈਨੂੰ ਹੁਣ ਇਹਨੇ 19 ਸੀਮਿੰਟ ਦੀ ਪਕੜ ਨਹੀਂ ਨਾ ਕਰਨੀ ਬਾਹਰਲੀ ਸਾਈਡ ਤੇ।
ਕੋਈ ਗੱਲ ਨਹੀਂ।
ਇੱਥੇ ਤੈਨੂੰ ਹੁਣ ਸਿਰਫ ਤੁਹਾਨੂੰ ਰੋਕਣ ਵਾਸਤੇ ਹੀ ਖੜਾਉਣਾ ਪੈਣਾ ਸੀਮਿੰਟ।
ਆਹੋ, ਇੱਥੇ ਲਾ ਕੇ ਵਾਢਾ ਦੇ ਦੇਣਾ, ਇੱਧਰ ਵੀ ਲਾ ਦੇਣਾ ਸਮਟ ਐ ਮੜ ਮੜ।
ਹਾਂ ਚੱਲ। ਹਾਂ, ਇਹਦੇ ਚ ਇੰਨੇ ਚ ਲੋਟ ਆ ਜਾਣਾ, ਇੰਨੇ ਚ ਲੋਟ ਆ ਜਾਣਾ ਨੇ।
ਚੱਲ ਇਹ ਵੀ ਠੀਕ ਹੈ।
ਇੱਧਰ ਵੀ ਇੱਕ ਪਲੇਟ ਨਾਲੇ ਸਰ ਜਾਣਾ ਇਹਦੇ ਨਾਲੇ।
ਇੱਕ ਗਲੇ ਸਰਨਾ, ਗਲੇ ਸਰਨਾ।
ਹਾਂ, ਇਹੀ ਕੱਢ ਕੇ ਉੱਧਰ, ਇਹੀ ਕੱਢ ਕੇ ਉੱਧਰ ਹੀ ਸਾਈਡ ਪਾਤੀ। ਇਹ ਵੀ ਨਾ ਭੰਨ ਲਿਓ, ਮੈਂ ਔਖੀ ਲੱਭ ਕੇ ਲਿਆ ਪੂਰੀ ਸਾਫ ਤੀ।
ਨਹੀਂ ਨਹੀਂ, ਚੱਲ ਐਂ ਤਾਂ ਹੁਣ ਮੈਂ ਘਰਾਂ ਜਾਣ ਤੇ ਕਹਿੰਦਾ ਤਾਂ ਮੈਂ ਹਾਈ ਲਾਉਣ ਲੱਗਿਆ ਤਾਂ ਮੈਂ ਘਰਾਂ ਜਾਣ ਤੇ ਕਹਿੰਦਾ ਤਾਂ ਘਰਾਂ ਤਾਂ ਪਈਆਂ ਹੋ ਰਹੀਆਂ ਹੋਈਆਂ।
ਹਾਂ, ਇਹ ਭਈਏ ਜਿਹੜੇ ਕੰਮ ਕਰਦੇ ਉਹ ਛੱਡ ਜਾਂਦੇ, ਉਹ ਫਾਲਤੂ ਮੰਗਾਏ ਲੈਂਦੇ ਆ ਉਹ।
ਟੋਟੇ ਜਿਹੇ ਪਏ ਆ ਨਾ,
ਹੂੰ।
ਨਾਲੇ ਨਕਾ ਸਿਮਰ ਗਿਆ, ਲਾਉਂਗਾ ਅੰਦਰ ਹੀ।
ਹੂੰ, ਅੰਦਰਲੀ ਸਾਈਡ ਤੇ ਸਪੋਰਟ ਰਹਿਣੀ ਫਿਰ ਉਹਨੂੰ। ਚਲੋ ਹੁਣ ਹੌਲੀ ਹੌਲੀ ਭੂਤਨੀਆਂ ਨੱਚਣ ਲੱਗ ਜਾਣੀ ਜੀ ਦੁਪਹਿਰ ਦੇ ਵਿੱਚ, ਕਹਿੰਦੇ ਹੁੰਦੇ ਜਿਹੜੀਆਂ ਭੂਤਨੀਆਂ ਨੱਚਦੀਆਂ।
ਬਿਲਕੁਲ।
ਹਜੇ ਤਾਂ ਮੌਸਮ ਠੰਡਾ ਜਿਹਾ ਹੀ ਆ।
ਹਾਲੇ ਰਾਤ ਨੂੰ ਠੰਡ ਹੁੰਦੀ ਹੈ, ਮੈਂ ਬਾਹਰ ਪੈਣਾ, ਬੜਾ ਕੰਬਲ ਲੈਣਾ ਪੈਂਦਾ।
ਹਾਂ, ਰਾਤ ਨੂੰ ਠੰਡ ਹੁੰਦੀ ਹੈ ਜੀ। 12 ਕੁ ਵਜੇ ਤੇ ਕੂਲਰ ਬੰਦ ਕਰਨਾ ਪੈ ਜਾਂਦਾ ਮੈਨੂੰ ਵੀ ਛੱਤ ਵਾਲਾ।
ਰੋਈ ਚ ਬਾਹਰ ਤੇ ਕਰਨੀ ਪੈਂਦੀ ਹੈ।
ਹਾਂ,
ਹਰ ਤਾਂ ਨਹੀਂ ਬਾਹਰ ਪੱਖਾ ਚਲਾ ਕੇ ਪੈਂਦੇ ਆ, ਪਰ ਕੰਬਲ ਬੜਾ ਦਾਲੇ ਲੱਤੇ ਹੋਏ ਹੁੰਦੇ ਉਹਨਾਂ ਨੇ, ਲੁਕੇ ਪਏ ਹੁੰਦੇ ਜਾਂ ਸਵੇਰੇ ਉੱਠਦਾ।
ਮੈਂ ਵੀ ਕੰਬਲ ਦੁਬਾਰਾ ਰੱਖ ਲਿਆ ਆਪਣਾ ਬੈੱਡ ਪਰ। ਰਾਤ ਨੂੰ ਕਈ ਵਾਰ ਹਿੰਮਤ ਜੀ ਪੈਂਦੀ ਨਹੀਂ ਉੱਠ ਕੇ ਕੂਲਰ ਬੰਦ ਕਰਨ ਦੀ, ਫਿਰ ਕੰਬਲ ਲੈ ਲਈਦਾ ਦਲੇ, ਜਾਂ ਫਿਰ 2:30-3 ਵਜੇ ਉੱਠਣਾ ਹੀ ਹੈ, ਜਾਂ ਕੂਲਰ ਬੰਦ ਕਰ ਦੇਣਾ, ਪੱਖਾ ਚਲਾ ਲੈਣਾ ਛੱਤ ਵਾਲਾ। ਚਲੋ ਇਹਨੂੰ ਕਰ ਲਈ ਜੀ ਹੁਣ ਪ੍ਰੋਜੈਕਟ। ਛੈਣੀ ਵੀ ਨਹੀਂ ਪੇਚਕਸ ਨਾਲ ਲੱਗਿਆ ਵਾ ਭੰਨਣ।
ਮੈਂ ਪੇਚਕਸ ਮੈਂ ਤਾਂ ਗਲੀਆਂ ਕੱਢਣੀਆਂ ਤਾਂ ਉਹਦੇ ਗੱਲ ਪੇਚਕਸ ਕੇ ਲੇਕਣਾ ਇੱਥੇ ਵੀ
ਹਾਂ, ਪੇਚਕਸ ਨੇ ਤਾਂ ਟੁੱਟ ਜਾਣਾ।
ਨਹੀਂ ਟੁੱਟਦਾ, ਪਰ ਮੈਂ ਤਾਂ ਗਲੀ ਕੱਢਣੀ ਉਹ 100 ਗੱਲ ਆਇਆ ਤਾਂ ਇਹ ਥੋੜੇ ਟੇਢੇ ਜੇ ਸਿੱਧਾ ਹੁੰਦਾ ਨਾ,
ਹਾਂ। ਹਾਂ। ਹਾਂ, ਇਹ ਉਹ ਪਰਲੀ ਅੰਦਰ ਨੂੰ ਆ, ਆਪੇ ਆਪਾਂ ਮਿਸਤਰੀ ਬਣੇ ਹੋਏ ਤੇ ਆਹ ਤਾਂ ਇਹਦੀ ਤਾਂ ਐਨ ਸਹੀ ਹੈ ਡਾਇਰੈਕਸ਼ਨ ਇਹਦਾ ਚਾਚੇ। ਊਂ ਵੀ ਇਹ ਸੁਹਾਗਾ ਸੂਗਾ ਵੱਜ ਕੇ ਅੰਦਰ ਨੂੰ ਝੁਕ ਗਈ।
ਇਹਦੇ ਥੱਲੇ ਪਾਣੀ ਪੈ ਗਿਆ,
ਥੱਲੇ ਵੀ ਪਾਣੀ ਪੈ ਗਿਆ, ਊਂ ਵੀ ਝੁਕੀ ਵੀ ਅੰਦਰ ਨੂੰ ਥੋੜੀ ਜਿਹੀ, ਇੱਧਰਲੀ ਸਾਈਡ ਤੇ ਹਿੱਲੀ ਹੋਈ ਆ।
ਇਹਦੇ ਵੀ ਥੱਲੇ ਨੱਕੇ ਤੇ ਪਾਣੀ ਪਿਆ ਹੋਇਆ।
ਹੂੰ।
5-4 ਸਾਲ ਨੂੰ ਫੇਰ ਲੱਗ ਜਾਣੇ।
ਚੱਲ ਇਹਨਾਂ ਨੂੰ ਕੋਈ ਮੋਡੀਫਾਈ ਹੋਰ ਪਾਈਪ ਲਾਈਨ ਪੈਣ ਲੱਗ ਜਾਣੀ ਕੋਈ ਵਧੀਆ ਕੰਪਨੀ।
ਆ ਤਾਂ ਮੈਂ ਤਾਂ ਤਾਰਦਾ, ਫਿਰ ਸੀਮਿੰਟ ਪਕੜੂਗਾ।
ਹਾਂ,
ਨਹੀਂ ਸੀਮਿੰਟ ਨੂੰ ਪਕੜਨਾ ਨਹੀਂ ਇੱਥੇ,
ਚਲੋ ਕਰ ਲਈ ਜੀ ਸੀ ਪ੍ਰੋਜੈਕਟ ਹੁਣ ਆਹ। ਲਓ ਜੀ, ਮਿਸ਼ਨ ਕਰਤਾ ਫਤਿਹ। ਇੱਧਰਲੀ ਸਾਈਡ ਤਾਂ ਪਲੇਟ ਪੈਂਦੀ ਹੋਊਗੀ, ਉੱਧਰਲੀ ਸਾਈਡ ਚੱਲ ਰਿਹਾ ਪ੍ਰੋਜੈਕਟ ਅਜੇ। ਸੀਮੈਂਟ ਤੁਹਾਡਾ ਪਤਲਾ ਹੋ ਗਿਆ ਚਾਚੇ ਹੁਣ ਇਹਦੇ ਵਾਸਤੇ।
ਪਤਲੇ ਪਤਲੇ ਕਰਿਆ
ਹਾਂ, ਇਕੱਠਾ ਜਿਹਾ ਹਾਂ।
ਸੁੱਕਦਾ।
ਹਾਂ, ਇੱਟਾਂ ਇਹਦੇ ਇੱਟਾਂ ਵੀ ਗਿੱਲੀਆਂ ਨਹੀਂ ਹੈਗੀਆਂ ਉਨੀਆਂ ਜਿੰਨੀਆਂ ਚਾਹੀਦੀਆਂ ਇਹਨੂੰ।
ਚੱਲ ਜੇ ਲੱਗੇ ਹੋਏ ਤੇ ਕੁਛ ਤਾਂ ਨਿਬੜਿਆ, ਇੱਕ ਨੱਕਾ ਤਾਂ ਓਕੇ ਹੋ ਗਿਆ ਜਿਹੜਾ ਹਿੱਲਿਆ ਹੋਇਆ ਤਾਂ। ਇਹਨੂੰ ਸੈਂਟਰ 'ਚ ਵੱਟ ਪੈਂਦੀ ਹੈ ਨਾ ਜੀਰੀ ਵਾਸਤੇ 'ਚ, ਆਹ ਵੱਟ ਸੈਂਟਰ 'ਚ ਲੱਗਣੀ ਹੈ। ਉਹ ਦੂਏ ਨੱਕੇ ਤਾਂ ਸਹੀ ਹੋ ਗਿਆ ਇਹਨੂੰ, ਇਹਦੇ 'ਚ ਦੁਬੱਲੇ ਨੂੰ ਪਾਣੀ ਉਤਰਨਾ। ਹੱਥਾਂ ਨਾਲ ਚੱਲਦਾ ਜੀ ਕਾਂਡੀ ਪਲਾਸਟਰ। ਹਿੱਲ ਗਿਆ।
ਹਿੱਲਣਾ ਨਹੀਂ ਚਾਹੀਦਾ।
ਹਾਂ, ਤੇ ਇੱਥੇ ਨੀਰੂ ਲੱਗਣਾ ਤਾ ਚਾਚੇ ਪਹਿਲਾਂ ਨਾ ਉਹ ਪਤਲਾ ਜਿਹਾ ਲਿਆ ਸਮਾਨ ਜਿਹੜਾ ਉਹ ਪਾਣੀ ਜਿਹੇ ਵਾਲਾ, ਉਹਨੇ ਕੰਮ ਕਰਨਾ ਇੱਥੇ ਆ ਕੇ। ਸੁੱਕਾ ਸਮਿੰਟਾ ਪਿਆ ਬਸ, ਉਹਦੇ ਪਰ ਵੀ ਸੁੱਟ ਦੋ ਉੱਥੇ ਨੂੰ।
ਇੱਕ ਕਿਲਾ ਫੜ ਲਿਆ, ਫੇਰ ਨਹੀਂ ਹਿੱਲਦਾ। ਦਾ ਤਾਂ ਇੰਨੀ ਪਤਲਾ ਤਾਂ, ਪਰ ਜਦ ਹੁਣ ਦੁਬਾਰੇ ਪਲੇਟ ਪਾਈ ਹੈ, ਕੱਢ ਕੇ ਫੇਰ ਹਿੱਲ ਗਿਆ।
ਹਿੱਲ ਗਈ। ਇਹਨੂੰ ਇੱਕ ਵਾਰ ਚੱਕ ਕੇ ਦੁਬਾਰਾ ਪਾ ਦਿਓ ਬਸ ਇਹਨੂੰ, ਚਾਹੇ ਅੱਧੇ ਘੰਟੇ ਬਾਅਦ ਚੱਕ ਥੱਲੇ ਜੀ ਹੋ ਜਾਵੇ। ਇੱਧਰ ਤਾਂ ਐਨ ਬਣ ਗਿਆ ਡਿਜ਼ਾਈਨ ਪੂਰਾ ਪੂਰਾ ਐਨ ਸਹੀ ਸਹੀ। ਅਜੇ ਵੀ ਥੱਲੇ ਨੂੰ ਭੱਜਦਾ।
ਨਹੀਂ, ਬਸ ਹੋ ਗਿਆ।
ਚਲੋ ਚਾਚੇ, ਇਹਦੇ ਮੈਂ ਸੁੱਕਾ ਸੀਮੈਂਟ ਜਿਹਾ ਭੁੱਕਦੇ ਯਾਰ, ਆਹ ਜਿਹੜਾ ਤਾਂ ਹੁਣ ਲਾਇਆ ਤਾਜ਼ਾ।
ਉਹ ਖੜ ਜਾ।
ਐਨੇ ਚ ਉਹਨੇ ਸੈੱਟ ਜਾ ਹੋ ਜਾਣਾ ਹੈ ਨਾ।
ਛੱਡੇ।
ਉਹ ਨਾ ਤੁਰ ਪਵੇ ਜਰਾ ਥੱਲੇ ਨੂੰ, ਜਿਹੜਾ ਲਾਇਆ ਸੀਮੈਂਟ ਉਹਦੇ ਵਿੱਚ ਸੁੱਕਾ ਜਾ ਗਿਆ।
ਉਹ ਨਹੀਂ, ਨਹੀਂ ਤੁਰਦਾ, ਹੁਣ ਨਹੀਂ ਤੁਰਦਾ।
ਹੁਣ ਡਰ ਗਿਆ ਹੈ।
ਜਦ ਤੁਰਨੇ ਵਾਲਾ ਜਦ ਚੱਕਣਾ, ਜਦ ਤੁਰਨਾ ਹੁਣ।
ਹਾਂ, ਤਾਂ ਹੀ ਮੈਂ ਕਹਿੰਦਾ ਜੇ ਸੁੱਕਾ ਜਿਹਾ ਗੇਰ ਦੇਣਾ, ਉਹਨੇ ਚੂਸ ਲੈਣਾ ਪਾਣੀ ਇਹਦੇ ਚ ਤੇ ਹੋਰ ਆਠਰ ਜਾਣਾ ਉਹਨੇ ਐਨ। ਚਲੋ ਉਹ ਵੀ ਜੇ ਪਲਾਸਟਰ ਜਾਂ ਨਹੀਂ ਖੜਦਾ ਕਿਤੇ, ਪਾਣੀ ਤਾਂ ਜ਼ਿਆਦਾ ਤਰ ਹੋ ਜਾਵੇ, ਮਿਸਤਰੀ ਵੀ ਇੱਕ ਨਹੀਂ ਮਾਰਦੇ ਪਾਣੀ ਫਿਰ ਇਹਦੇ ਪਰ ਸੀਮੈਂਟ ਸੁੱਕਾ। ਚਲੋ, ਇਹ ਤਾਂ ਹੋ ਗਿਆ ਜੀ ਸਾਡਾ ਨੱਕੇ ਦਾ ਪ੍ਰੋਸੈਸ। ਇਹਦੇ ਚ ਐਨ ਸੈਂਟਰ ਚ ਵੱਟ ਪੈਣੀ ਜੀ ਖੇਤ ਦੀ, ਐਨ ਨੱਕੇ 'ਚ ਤੇ ਦਬੱਲੇ ਨੂੰ ਪਾਣੀ ਚੱਲਣਾ, ਉਧਰ ਨੂੰ ਵੀ ਇੱਧਰ ਨੂੰ ਵੀ। ਲਓ ਜੀ, ਹੋ ਗਈ ਮਿਹਨਤ ਸਾਡੀ ਸਫਲ। ਇਹਨੂੰ ਇੱਕ ਵਾਰ ਹੁਣ ਖੜਨ ਦੋ ਇੱਕਣੀ, ਜਾਂ ਇਹਨੂੰ ਸੁੱਕ ਗਿਆ ਸੀਮੈਂਟ, ਇੱਕ ਵਾਰ ਫੇਰ ਹਿਲਾਉਣਾ ਪੈਣਾ ਆ ਕੇ।
ਜੇ ਹੁਣ ਇਹ ਪਲੇਟ ਫੁੱਟ ਗਈ, ਇਹਦੇ ਨਾਲ ਦੀ ਪਲੇਟ ਨਹੀਂ ਮਿਲਣੀ ਫਿਰ ਮੁੜ ਕੇ।
ਹੁਣ ਪਲੇਟ ਫੁੱਟਣੀ ਨਹੀਂ ਹੈਗੀ।
ਕਈ ਵਾਰ ਚੱਕ ਥੱਲ ਕਰਦੇ ਕਰਦੇ ਹੋ ਗਿਆ ਜੁਗਾੜ ਇਹਦਾ ਕੋਈ।
ਇੱਧਰ ਉੱਧਰ ਤੇ ਫਿਰ ਡਾਕਟਰ ਤਾਂ ਗਏ ਹੀ ਨਹੀਂ ਕਿਤੇ।
ਫੇਰ ਆਹ ਟੋਟੇ ਦਾ ਕੰਮ ਦੇਣਗੇ ਹੀ।
ਟੋਟੇ ਦਾ ਕੰਮ ਦੇਣਗੇ ਹੀ।
ਚਲ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇੰਨਾ ਟਾਈਮ ਪੈਰਾਂ ਭਰ ਬਹਿ ਕੇ ਕੰਮ ਕਰਨਾ ਵੀ ਸੌਖਾ ਨਹੀਂ। ਸਾਡੇ ਵਰਗਿਆਂ ਦਾ ਤਾਂ ਬੈਠੇ ਨਹੀਂ ਹੋਣਾ, ਤਾਂ ਚਾਚੇ ਹੋਰੀਂ ਬੈਠੀ ਜਾਂਦੇ। ਅਜੇ ਪਲਾਸਟਰ ਹੋਣਾ ਹੈ ਪਾਣੀ ਨਾਲ। ਅਜੇ ਜੈਕਾਰਾ ਮੈਂ ਪਹਿਲਾਂ ਹੀ ਬੁਲਾਤਾ। ਚਲ। ਕੰਮ ਫਤਿਹ ਕਰਿਆ ਜੀ। ਤੇ ਹੁਣ ਜਿਹੜਾ ਸਮਾਨ ਸੀ ਉਹ ਧੋ ਧਵਈਆ ਕਰਕੇ ਰੱਖਾਂਗੇ। ਤੇ ਮੋਟਰ ਚਲਾਈ ਵੀ ਇੱਧਰ ਚੱਲ ਰਹੀ ਹੈ ਜੀ ਮੋਟਰ ਵੀ। ਮਾਰ ਰੌਣੀ ਕਰਕੇ ਖੇਤ ਵਾਹ ਹੋ ਜਾਣਗੇ। ਹਵਾ ਵੀ ਵਧੀਆ ਚੱਲ ਰਹੀ ਹੈ। ਪੂਰਾ ਦੁਪਹਿਰਾ ਖਿੰਡ ਕੇ ਲੱਗਿਆ ਵਾ ਜੀ ਅੱਜ। ਚਲੋ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।